ਨੇਰੀ ਦਾ ਨਹੀਂ ਪਤਾ ਕਦੋਂ ਆ ਜਾਏ, ਪੌਣੇ ਜੇ ਤਾਂ ਚੱਕ ਹੀ ਜਾਵਾਂ, ਉਹੀ ਫਿਰ ਰੋਟੀ ਪਾਣੀ ਤੇ ਲੱਗਦੇ ਆ। ਹੈ ਜੱਸੀ, ਜੱਸੀ ਆਈ ਜਾਂਦੀ ਹੈ। ਜੱਸੀ ਕਿਉਂ ਐ ਮੱਚੀ ਮਚਾਈ ਜੀ ਤੁਰੀ ਆਉਂਦੀ ਐ, ਐਵੇਂ ਠੇਡੇ ਜੇ ਮਾਰਦੀ ਹੁੰਦੀ ਐ ਭਾਂਡੇ ਠਿੱਕਰਾਂ ਜਾਂ ਤੇ? ਕੀ ਗੱਲ ਹੋ ਗਈ ਕੁੜੇ? ਕਿਤੇ ਫੇਰ ਤਾਂ ਨੀ ਪ੍ਰਾਹੁਣੇ ਨਾਲ ਲੜ ਕੇ ਆ ਗਈ?
ਨਾ ਲੱਕੀ ਕਿੱਥੇ ਐ?
ਲੱਕੀ ਪੜਨ ਗਿਆ।
ਪੜ੍ਹਨੇ ਕਿੱਥੇ ਗਿਆ, ਕੁੜੀ ਭਜਾ ਕੇ ਲਿਆਇਆ ਕਿਸੇ ਦੀ, ਉਹ ਵਿਆਹ ਕਰਵਾ ਲਿਆ ਉਹਨੇ ਭੱਜ ਕੇ।
ਆਹ ਐਂ ਤਾਂ ਉਹੀ ਨਹੀਂ ਕਰ ਸਕਦਾ ਲੱਕੀ।
ਆਹੋ, ਤੈਨੂੰ ਪਤਾ ਵੀ ਹੈ ਕਿਸੇ ਗੱਲ ਦਾ?
ਲੈ ਮੈਨੂੰ ਪਤਾ ਹੈ, ਉਹ ਮੇਰੇ ਸਾਹਾਂ 'ਚ ਸਾਹ ਲੈਂਦਾ, ਉਹ ਤਾਂ ਮੈਥੋਂ ਵੱਧ ਕੇ ਉਹੀ ਨਹੀਂ ਹੈਗਾ ਵੀ ਕਰ ਲੂ।
ਬਹਿ ਜਾ ਬਹਿ ਜਾ, ਤੈਨੂੰ ਦੱਸਿਆ ਤਾਂ ਹੈ ਨਹੀਂ, ਫਿਰ ਉਹਨੇ ਕੁੜੀ ਭਜਾ ਲਿਆ ਕਿਸੇ ਦੀ ਉਹ।
ਫਿਰ ਕਿੱਥੇ ਲੈ ਗਿਆ ਉਹ?
ਮੈਨੂੰ ਕੀ ਪਤਾ, ਹੁਣ ਤੁਹਾਨੂੰ ਪਤਾ ਹੋਊਗਾ।
ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ, ਰੋਜ਼ ਜਾਂਦਾ ਤੜਕੇ ਲੈ ਕੇ ਰੋਜ਼ ਪਰੌਂਠੇ।
ਉੱਥੇ ਹੀ ਜਾਂਦਾ ਉਸੇ ਕੋਲੇ, ਕੋਈ ਪੜਨ ਨਹੀਂ ਜਾਂਦਾ ਉਹ।
ਹਾਏ ਮੇਰੇ ਕੋਲ ਤਾਂ ਜਮਾ ਉਹਨੇ ਉਹ ਹੀ ਨਹੀਂ, ਗੱਲ ਹੀ ਨਹੀਂ ਕਰੀ ਕੋਈ ਇਹੋ ਜੀ।
ਤੂੰ ਤਾਂ ਕਹਿੰਦੀ ਹੈ ਤੇਰੇ ਸਾਹਾਂ 'ਚ ਸਾਹ ਲੈਂਦਾ, ਫਿਰ ਤੈਨੂੰ ਦੱਸਿਆ ਤਾਂ ਹੈ ਨਹੀਂ ਉਸਨੇ।
ਫਿਰ ਹਾਂ ਇਹ ਤਾਂ ਗੱਲ ਸਹੀ ਹੈ, ਮੇਰੇ ਸਾਹ 'ਚ ਸਾਹ ਲੈਂਦਾ, ਇਹ ਤਾਂ ਮੈਂ ਝੂਠ ਨਹੀਂ ਬੋਲਦੀ। ਕੁੜੀਏ ਤੈਨੂੰ ਕੋਈ ਗਲਤਫਹਿਮੀ ਹੋ ਗਈ, ਐ ਉਹ ਵਿਆਹ ਇਕੱਲਾ ਹੀ ਕਰਾ ਲੂਗਾ?
ਬੇਬੇ ਉਹਨੇ Love marriage ਕਰਵਾ ਲਈ, ਉਹ ਕੱਲਿਆਂ ਦਾ ਹੀ ਹੁੰਦਾ ਉਹ ਵਿਆਹ।
ਐ ਕਿਵੇਂ ਕਰਵਾ ਲਈ? ਮੈਨੂੰ ਤਾਂ ਮਾੜਾ ਮੋਟਾ ਦੱਸੂਗਾ ਹੀ।
ਉਹਨੂੰ ਵਿਆਹ ਕਹਿੰਦੇ ਨੇ Love marriage ਨੂੰ।
ਅੱਛਾ
ਮੈਨੂੰ ਤਾਂ ਉਹ ਨੰਗ ਮਲੰਗ ਦੇ ਘਰੇ ਤੋਰਤਾ। ਤੂੰ ਤਾਂ ਕਹਿੰਦੀ ਸੀ ਸਾਰਾ ਕੁਝ ਤੇਰਾ ਇੱਥੇ।
ਫਿਰ ਇਹ ਚ ਮੇਰਾ ਤਾਂ ਕੋਈ ਕਸੂਰ ਨਹੀਂ, ਮੈਂ ਤਾਂ ਵਿਆਹ ਨਹੀਂ ਆਪਦੇ ਹੱਥੀਂ ਤਾਂ ਵਿਆਹ ਨਹੀਂ ਉਹਨੂੰ।
ਤੂੰ ਤਾਂ ਮੈਨੂੰ ਕਹਿ ਰਹੀ ਸੀ ਸਾਰੀ ਜ਼ਮੀਨ ਤੇਰੀ ਆ, ਆ ਵੀ ਤੇਰਾ, ਆ ਵੀ ਤੇਰਾ। ਉਹ ਨੰਗ ਮਲੰਗ ਦੇ ਮੈਨੂੰ ਵਿਆਹ ਕੇ ਤੋਰਤਾ ਤੂੰ।
ਮੈਨੂੰ ਯਕੀਨ ਨਹੀਂ ਆ ਰਿਹਾ ਜਿੰਨ ਚਿਰ ਮੈਂ ਉਹਦੇ ਨਾਲ ਗੱਲ ਨਹੀਂ ਕਰਦੀ ਹੈਗੀ, ਪੁੱਛਦੀ ਨਹੀਂ ਉਹਨੂੰ।
ਹੋਰ ਤੂੰ, ਤੈਨੂੰ ਮੇਰੇ ਤੇ ਯਕੀਨ ਕਿ ਤੂੰ ਤਾਂ ਆਪਦੇ ਪੁੱਤ ਤੇ ਯਕੀਨ ਕਰਦੀ ਆ, ਨਾਲੇ ਤੈਨੂੰ ਤੇਰੇ ਪੁੱਤ ਨੇ ਦੱਸਿਆ ਨਹੀਂ ਹੈਗਾ ਫਿਰ।
ਪੁੱਛ ਕੇ ਪਤਾ ਲੱਗੂ, ਹੁਣ ਤੂੰ ਵੀ ਤਾਂ ਧੀ ਹੈ, ਉਹ ਪੁੱਤ ਹੈ। ਪਰ
ਤੂੰ ਪੁੱਛ ਲੈ ਕਿੱਥੇ ਆ ਫਿਰ ਉਹ, ਤੈਨੂੰ ਦੱਸੂ ਸੱਚ।
ਕੋਈ ਨੀ, ਘਰੇ ਤਾਂ ਆਊਗਾ ਹੀ ਸ਼ਾਮ ਨੂੰ, ਉਦੋਂ ਪੁੱਛੂਗੀ।
ਐਡੀ ਵੱਡੀ ਗੱਲ ਹੋਈ ਪਈ ਆ, ਹਲੇ ਤੈਨੂੰ ਕੁਝ ਪਤਾ ਹੀ ਨਹੀਂ ਲੱਗਿਆ।
ਜੋ ਮੈਨੂੰ ਕੋਈ ਦੱਸਿਆ ਹੀ ਨਹੀਂ, ਜੇ ਪਿਓ ਸਿਰ ਤੇ ਹੋਵੇ ਤਾਂ ਹੀ ਹੈ। ਹੁਣ ਉਹਨੂੰ ਪਤਾ ਵੀ ਮਾਂ ਕੀ ਕਰ ਲੂਗੀ। ਕੋਈ ਨੀ ਮੈਂ ਗੱਲ ਤਾਂ ਕਰੂੰਗੀ, ਇੰਨਾ ਕਿਉਂ ਗੁੱਸੇ ਹੋਈ ਪਈ ਐ?
ਸਾਰੇ ਘਰ ਦੀ ਮਾਲਕਣ ਬਣਾਤੀ ਹੁਣ, ਇੱਥੇ ਚੌੜੀ ਹੋ ਕੇ ਬਹਿ ਜੂਗੀ ਆ ਕੇ ਉਹ।
ਨਹੀਂ ਐ ਕਿਵੇਂ ਬਹਿ ਜੂਗੀ? ਜ਼ਮੀਨ ਦਾ ਪਤਾ ਜੇ ਉਹ ਲੈ ਵੀ ਆ ਤਿੰਨ ਹਿੱਸੇ ਕਰੂੰਗੀ, ਤੂੰ ਦੇਖੀ ਜਾਈਂ।
ਅਗਲੀ ਨੇ ਕਰਤਾ ਕੇਸ ਨਾ, ਸਾਰੇ ਵਿੱਚ ਹੀ ਟੱਬਰ ਨੂੰ ਸਾਰੇ ਨੂੰ ਝੁਕਾਊਗੀ ਉਹ।
ਤੂੰ ਡਰ ਨਾ, ਐ ਨਹੀਂ ਐ ਨਹੀਂ ਹੈਗੀ ਮੇਰੇ ਅਰਮਾਨ ਆਈ ਵਿੱਚੇ ਮਾਰ ਦੂਗੀ। ਤੂੰ ਮੇਰੇ ਤੇ ਵਿਸ਼ਵਾਸ ਤਾਂ ਰੱਖ, ਜਿਹੜੀ ਜ਼ਮੀਨ ਹੈ ਉਹਦੇ ਤਿੰਨ ਹਿੱਸੇ ਕਰੂੰ, ਕੋਈ ਨਹੀਂ ਲੈ ਜਾਣ ਦੇ, ਇੱਕ ਹਿੱਸਾ ਉਹਦਾ, ਇੱਕ ਤੇਰਾ, ਇੱਕ ਆਪਦਾ। ਐ ਨਹੀਂ ਮੈਂ ਹੋਣ ਦਿੰਦੀ ਹੈਗੀ ਫਿਰ।
ਤੇਰੇ ਕਹਿਣ ਨਾਲ ਕੁਝ ਨਹੀਂ ਹੁੰਦਾ ਬੇਬੇ, ਇੱਥੇ ਆਪਾਂ ਨੂੰ ਦੋਨਾਂ ਨੂੰ ਮਾਵਾਂ ਧੀਆਂ ਨੂੰ ਬਾਹਰ ਕੱਢ ਦੂ, ਇੱਥੇ ਬਹਿ ਜਾਣਗੇ ਮੌਜਾਂ ਨਾਲ ਉਹ।
ਨਹੀਂ ਤੇਰੇ ਕਹਿਣ ਨਾਲ ਕੁਛ ਨਹੀਂ ਹੁੰਦਾ ਹੈਗਾ। ਦੇਖ ਜ਼ਮੀਨ ਘਰ ਮੇਰੇ ਨਾਂ ਤੇ ਹੈ, ਮੈਂ ਹੀ ਦੇਊਂ ਜੇ ਦੇਊਂਗੀ ਤਾਂ ਆਪੇ ਥੋੜੀ ਲਵਾ ਲੂਗਾ ਉਹ। ਐਵੇਂ ਕਰੀ ਜਾਨੀ ਹੈ ਤੂੰ।
ਉਹ ਬਹਿ ਜਾ ਬਹਿ ਜਾ, ਤੇਰੇ ਮੁੰਡੇ ਦਾ ਵੀ ਪਤਾ ਹੀ ਹੈ ਮੈਨੂੰ।
ਕਿ ਮੁੰਡੇ ਨੂੰ ਕੀ ਹੋਇਆ ਹੈ? ਕੋਈ ਨਹੀਂ, ਟਾਈਮ ਹੀ ਹੈ।
ਮੈਂ ਤਾਂ ਆਪ ਜਿੰਨਾ ਚਿਰ ਉਹ ਇੱਥੇ ਰਹੂਗੀ, ਮੈਂ ਵੀ ਇੱਥੇ ਹੀ ਬੈਠੂੰਗੀ ਫਿਰ।
ਲੈ ਲੈ ਕੇ ਮੈਂ ਵੀ ਇੱਥੇ ਹੀ ਬੈਠੂੰਗੀ, ਤੇ ਉਹ ਘਰੇ ਰੋਟੀਆਂ ਕੌਣ ਬਣਾਊਗਾ ਮੁੰਡੇ ਦੀਆਂ?
ਕੋਈ ਮਰਜ਼ੀ ਬਣਾਵੇ, ਮੈਨੂੰ ਨਹੀਂ ਪਤਾ।
ਕੋਈ ਫਿਕਰ ਨਹੀਂ ਹੈਗਾ ਉਹਦਾ?
ਮੈਨੂੰ ਕੋਈ ਫਿਕਰ ਨਹੀਂ, ਮੈਂ ਤਾਂ ਆਪ ਇੱਥੇ ਹੀ ਬੈਠੂ ਹੁਣ।
ਨਹੀਂ, ਉਹਨੂੰ ਆ ਤਾਂ ਜਾਣ ਦੇ, ਕੱਢਣ ਦੀ ਜ਼ਿੰਮੇਵਾਰੀ ਮੇਰੀ ਹੈ। ਤੂੰ ਇੰਨਾ ਕਿਉਂ ਟੈਨਸ਼ਨ ਚ ਹੋਈ ਪਈ ਐ?
ਕੋਈ ਨਾ, ਜਿੰਨਾ ਚਿਰ ਉਹ ਇੱਥੇ ਰਹੂ, ਮੈਂ ਵੀ ਇੱਥੇ ਹੀ ਰਹੂੰਗੀ।
ਤੇ ਸਰੀਕਣੀ ਐ ਤੂੰ ਤਾਂ, ਭੈਣ ਐ ਫਿਰ।
ਕੌਣ ਭੈਣ ਹੈ?
ਲੱਕੀ ਦੀ ਤੂੰ ਭੈਣ ਨਹੀਂ ਹੈਗੀ?
ਹਾਂ ਫਿਰ।
ਫਿਰ ਤੂੰ ਸਰੀਕਣੀ ਐ ਉਹਦੀ।
ਮੈਂ ਤਾਂ ਇੱਥੇ ਹੀ ਬੈਠੂੰਗੀ, ਕੋਈ ਨਾ।
ਚੰਗਾ, ਬੈਠੀ ਰਹਿ। ਤੈਨੂੰ ਜਦੋਂ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ, ਜਦੋਂ ਤੈਨੂੰ ਮੈਂ ਕਿਹਾ ਵੀ ਉਹਨੂੰ ਵੀ ਉਹਨੂੰ ਲੈ ਆਉਣ ਦੇ, ਕੱਢਣ ਦੀ ਜ਼ਿੰਮੇਵਾਰੀ ਮੇਰੀ ਹੈ।
ਤੂੰ ਤਾਂ ਆਪਦੇ ਮੁੰਡੇ ਤੇ ਵਿਸ਼ਵਾਸ ਕਰਦੀ ਹੈਂਗੀ।
ਗੱਲ ਮੰਨ ਲਈਦੀ ਹੁੰਦੀ ਹੈ ਮਾਂ ਪਿਓ ਦੀ। ਜੇ ਪਿਓ
ਇੱਥੇ ਆ ਕੇ ਬਹਿ ਜੂਗੀ, ਆਪਾਂ ਨੂੰ ਦੋਨਾਂ ਨੂੰ ਬਾਹਰ ਕੱਢ ਦੂ, ਫਿਰ ਕੁੱਤਿਆਂ ਵਾਂਗੂ ਫਿਰਦੀ ਰਹੀ ਇੱਥੇ।
ਐਂ ਕਿਵੇਂ? ਜੇ ਪਿਓ ਨਹੀਂ ਸਿਰ ਤੇ ਹੈਗਾ, ਮੈਂ ਤਾਂ ਹੈਗੀ ਆ। ਤੂੰ ਕਿਉਂ ਫਿਕਰ ਕਰੀ ਜਾਂਦੀ ਹੈਗੀ?
ਜੇ ਤੂੰ ਚਾਹੁੰਦੀ ਆ ਨਾ ਵੀ ਮੈਂ ਵੀ ਆਪਦੇ ਘਰੇ ਚੰਗੀ ਵਸਾਂ, ਤਾਂ ਜਿੰਨੇ ਪੈਰੀ ਆਉਣਗੇ ਓਨੀ ਪੈਰੀ ਮੋੜਦੀ ਉਹਨਾਂ ਨੂੰ।
ਨਹੀਂ, ਤੂੰ ਫਿਕਰ ਕਿਉਂ ਕਰਦੀ ਐ? ਤੈਨੂੰ ਕਿਹਾ ਤੂੰ ਆਰਾਮ ਕਰ ਲੈ ਅੰਦਰ ਜਾ ਕੇ, ਮੈਂ ਤੇਰੇ ਵਾਸਤੇ ਚਾਹ ਪਾਣੀ ਬਣਾ- ਬਣਾਉਣੀ ਆ, ਤੇ ਜਿਹੜੇ ਪੈਰੀ ਆਉਣਗੇ, ਜਿਵੇਂ ਤੂੰ ਗੱਲ ਕਰਦੀ ਐ, ਤੇ ਉਹਨੇ ਪੈਰੀ ਮੋੜੂ ਮੈਂ, ਤੂੰ ਫਿਕਰ ਨਾ ਕਰ।
ਨਾਲੇ ਫੋਨ ਕਰਕੇ ਉਹਨਾਂ ਨੂੰ ਘਰੇ ਬੁਲਾ ਲੈ, ਨਹੀਂ ਕੁੱਤਿਆਂ ਵਾਂਗੂ ਬਾਹਰ ਹੀ ਤੁਰੇ ਫਿਰਦੇ ਰਹਿਣਗੇ ਉਹ।
ਫਿਰ ਨਾਲੇ ਤੂੰ ਕਹਿੰਦੀ ਉਹ ਘਰੇ ਨਾ ਬਾੜ, ਨਾਲੇ ਵੀ ਮੋੜ ਦੇ, ਨਾਲੇ ਬੁਲਾ ਲਾ, ਤੂੰ ਤਾਂ ਦੋ ਦੋ ਗੱਲਾਂ ਕਰਦੀ ਐ।
ਫੋਨ ਤਾਂ ਕਰ ਇੱਕ ਵਾਰ ਉਹਨਾਂ ਨੂੰ।
ਆਹ ਫੋਨ ਕਰ ਲੂੰਗੀ ਮੈਂ, ਆਪੇ ਕਰ ਲੂੰਗੀ।
ਆਹੋ।
ਚੱਲ ਤੂੰ ਅੰਦਰ ਚੱਲ, ਮੈਂ ਚਾਹ ਦੀ ਘੁੱਟ ਬਣਾ ਕੇ ਲਿਆਉਣੀ ਆ। ਇੰਨਾ ਨਾ ਤੂੰ ਦੁਖੀ ਹੋਇਆ ਕਰ। ਕੀ ਕਰਾਂ ਔਲਾਦ ਦਾ ਮੈਂ। ਹੈਲੋ।
ਹੈਲੋ।
ਹਾਂ, ਹੁਣ ਕਿਵੇਂ ਫੋਨ ਲਾ ਲਿਆ? ਪਹਿਲਾਂ ਫੋਨ ਨਹੀਂ ਚੱਕਿਆ, ਕਿੱਥੇ ਮਰਦਾ ਹੈ?
ਕਿਤੇ ਨਹੀਂ ਬੇਬੇ, ਇੱਥੇ ਹੀ ਸੀਗਾ ਮੈਂ ਨਾ। ਬੇਬੇ, ਤੇਰੇ ਨਾਲ ਗੱਲ ਕਰਨੀ ਸੀ।
ਜਿਹੜੀ ਤੂੰ ਗੱਲ ਕਰਨੀ ਹੈ ਨਾ, ਮੈਨੂੰ ਸਾਰਾ ਪਤਾ ਲੱਗ ਗਿਆ। ਕੁੜੀ ਆਈ ਹੋਈ, ਉਹਨੇ ਸਾਰਾ ਕੁਝ ਦੱਸਤਾ। ਚੁੱਪ ਕਰਕੇ ਨਾ ਘਰੇ ਆ ਜਾ, ਨਹੀਂ ਪਤਾ ਨਹੀਂ ਕੀ ਬਣੂਗਾ ਫਿਰ।
ਬੇਬੇ, ਮੇਰੀ ਗੱਲ ਤਾਂ ਸੁਣ ਲੈ ਪੂਰੀ ਪਹਿਲਾਂ।
ਹਾਂ, ਸੁਣਾ ਦੇ ਗੱਲ, ਸੁਣਾ ਦੇ ਤੂੰ, ਕੀ ਕਸਰ ਰਹਿੰਦੀ ਹੈ ਹਜੇ?
ਇਹ ਜਿਹੜੀ ਵੀ ਗੱਲ ਆ ਨਾ ਬੇਬੇ, ਮੈਂ ਤੈਨੂੰ ਘਰੇ ਆ ਕੇ ਸਮਝਾਉਣਾ ਗਾ, ਨਾਲੇ ਚ ਗੁੱਸੇ ਹੋਣ ਵਾਲੀ ਕੋਈ ਗੱਲ ਨਹੀਂ ਹੈਗੀ।
ਮੈਂ ਗੁੱਸਾ ਤਾਂ ਆਇਆ, ਤੂੰ ਤਾਂ ਮੇਰੀ ਸਾਰੀਆਂ ਆਸਾਂ ਤੇ ਪਾਣੀ ਫੇਰਤਾ, ਹਜੇ ਮੈਨੂੰ ਕਹਿੰਦਾ ਗੁੱਸੇ ਹੋਣ ਵਾਲੀ ਗੱਲ ਨਹੀਂ ਸੀ ਹੈਗੀ।
ਉਹ ਕੋਈ ਨਾ ਬੇਬੇ, ਆਸਾ ਦੇ ਪਾਣੀ ਫੇਰਨ ਵਾਲੀ ਏਡੀ ਕਿ ਮੈਂ ਗੱਲ ਕਰਤੀ ਹੈਗੀ।
ਹਾਂ, ਹੋਰ।
ਚੱਲ ਫਿਰ ਬੇਬੇ, ਮੈਂ ਆ ਤਾਂ ਜਾਣਾ, ਠੀਕ ਆ, ਪਰ ਮਾਮੇ ਵਰਗੇ ਨੂੰ ਤੂੰ ਸਾਂਭਣਾ ਆਪੇ, ਠੀਕ ਆ?
ਹਾਂ, ਕੋਈ ਨਹੀਂ, ਮੈਂ ਕਹਿ ਦੂੰਗੀ ਸੰਭਾਲ ਲਓ ਸਮਾਰ ਕੇ ਇਹਨੂੰ, ਠੀਕ ਹੈ?
ਲੈ ਬੇਬੇ, ਇਹੋ ਜਿਹੀਆਂ ਗੱਲਾਂ ਕਰੀ ਫਿਰ।
ਤੇ ਫਿਰ ਹੋਰ ਕੀ, ਮੇਰੀ ਜਾਨ ਤਾਂ ਦੁਖੀ ਕਰਤੀ ਨਾ, ਸੁੱਕਣੇ ਪਾਤੀ ਜਮਾ ਤੂੰ।
ਇਹ ਗੱਲ ਬੇਬੇ ਮੈਂ ਤੈਨੂੰ ਦੱਸਦਾ ਸੀਗਾ ਪਹਿਲਾਂ, ਪਰ ਹੋਈ ਸਾਰਾ ਕੁਝ ਇੰਨਾ ਜਲਦੀ ਸੀਗਾ, ਦੱਸਣ ਦਾ ਮੌਕਾ ਹੀ ਨਹੀਂ ਮਿਲਿਆ ਹੈਗਾ।
ਆਹੋ, ਪਤਾ ਹੀ ਹੈ, ਜਲਦੀ ਚ ਹੋ ਗਿਆ, ਗਾਹ ਜਨ ਲੇਟ ਹੋ ਗਈ ਸੀ, ਹੈਨਾ?
ਚੱਲ ਬੇਬੇ, ਅਸੀਂ ਆ ਰਹੇ ਹਾਂ ਫਿਰ ਦੋਨੋਂ, ਠੀਕ ਆ?
ਆ ਜਾਓ, ਠੀਕ ਆ।
ਠੀਕ ਹੈ ਬੇਬੇ।
ਚਲ ਕੁੜੀ ਨੂੰ ਚਾਹ ਦੀ ਘੁੱਟ ਦੇਵਾਂ, ਕਿਧਰੋਂ ਇਹਦਾ ਫੋਨ ਆ ਗਿਆ ਵਿੱਚ।
ਲੈ, ਮੇਰਾ ਫੋਨ ਵੀ ਨਹੀਂ ਚੱਕਦਾ ਹੁਣ।
ਆ ਲੈ ਚਾਹ ਪੀ ਲੈ। ਮੇਰੀ ਗੱਲ ਹੋ ਗਈ ਤਾਂ ਨਹੀਂ ਚੱਕਦਾ, ਮੇਰੀ ਸਾਰੀ ਗੱਲ ਹੋ ਗਈ। ਮੈਂ ਉਹਨੂੰ ਕਹਿ ਤਾ ਕੇਰਾ ਤਾਂ ਮੈਂ ਘਰੇ ਬੁਲਾਇਆ, ਠੀਕ ਹੈ, ਫੇਰ ਹੀ ਗੱਲਬਾਤ ਕਰੂੰ ਉਹਨਾਂ ਨਾਲ, ਫੇਰ ਹੀ ਝਾੜੂ ਉਹਨੂੰ ਸਮਾਰ ਕੇ। ਹੁਣ ਬਾਰ-ਬਾਰ ਤਾਂ ਨਹੀਂ ਗੱਲ ਹੁੰਦੀ, ਫੋਨ ਤੇ ਤਾਂ ਨਹੀਂ ਸਰਦਾ, ਘਰੇ ਗੱਲ ਕਰੂੰ ਮੈਂ ਉਹਨਾਂ ਨਾਲ। ਕੋਈ ਨਹੀਂ ਫਿਰ, ਨਹੀਂ ਫਿਰ ਸਾਰਾ ਕੁਝ ਤੇਰਾ ਹੀ ਹੈ, ਠੀਕ ਹੈ, ਤੂੰ ਆਰਾਮਦਾਰੀ ਨਾਲ ਬੈਠੀ ਰਹੀ। ਤੇ ਉਹ ਆਉਣਗੇ, ਜੇ ਮੇਰੀ ਉਹ ਗੱਲ ਮੰਨੂਗਾ ਤਾਂ ਉਹਨੂੰ ਕੁਝ ਮਿਲੂਗਾ, ਨਹੀਂ ਕੁਝ ਨਹੀਂ ਮਿਲਦਾ। ਵੀ ਜਿੱਧਰੋਂ ਆਏ ਉਧਰ ਹੀ ਵਗ ਜਾਓ, ਠੀਕ ਹੈ।
ਮੈਂ ਤਾਂ ਨਵੀਂ ਤੇ ਡੈਡੀ ਨੂੰ ਇੰਨੇ ਸੁਪਨੇ ਦਿਖਾ ਰੱਖੇ ਨੇ ਕਿ ਜ਼ਮੀਨ ਵੇਚ ਕੇ ਆਹ ਕਰਾਂਗੇ, ਆਪਾਂ ਆਹ ਕਰਾਂਗੇ।
ਉਹ ਕੋਈ ਨਹੀਂ ਫਿਰ ਕੇਰਾ ਆਉਣ ਦੇ ਤਾਂ ਸਹੀ, ਆ- ਆਏ ਨਾਲ ਹੀ ਗੱਲ ਕਰੂੰਗੀ। ਦੇਖੀ ਜਾਈ ਤੂੰ ਫਿਰ ਕੀ ਬਣਾਊਂ ਮੈਂ ਉਹਦੇ ਨਾਲ, ਉਹ ਰੇਲ ਬਣਾਉਂਗੀ।
ਨਾ ਕੀ ਕਹਿੰਦਾ ਹੁਣ ਫਿਰ ਉਹ?
ਆ ਮੈਂ ਆਖਿਆ ਤੂੰ, ਮੈਂ ਗਾਲਾਂ ਕੱਢੀਆਂ, ਮੈਂ ਕਿਹਾ ਤੂੰ ਫੋਨ ਹੀ ਨਹੀਂ ਚੱਕਦਾ।
ਆ ਫੋਨ ਲਾਈ ਜਾਂਦੀ ਆ, ਮੇਰਾ ਫੋਨ ਨਹੀਂ ਚੱਕਦਾ ਉਹ ਹੁਣ।
ਫਿਰ ਉਹਨੇ ਆਪੇ ਲਾਇਆ ਸੀਗਾ। ਫਿਰ ਮੈਂ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਘਰੇ ਆ ਇੱਕ ਵਾਰੀ। ਮੈਂ ਸਾਰਾ ਕੁਝ ਕਹਿਤਾ ਵੀ ਤੂੰ ਆਹ ਕੀ ਕੀਤਾ, ਮੇਰੀ ਆਸਾਂ ਤੇ ਸਾਰਾ ਪਾਣੀ ਫੇਰਤਾ, ਤੇ ਲੋਕ ਮੈਨੂੰ ਕੀ ਕਹਿਣਗੇ, ਮੇਰੇ ਸਿਰ 'ਚ ਸੁਆਹ ਪਾਤੀ, ਤੇ ਪਿਓ ਤੇਰਾ ਸਿਰ ਤੇ ਨਹੀਂ ਹੈਗਾ, ਰੰਡੀ ਤੀਵੀਆਂ ਵੀ ਆਹ ਕੀ ਕੀਤਾ ਤੂੰ।
ਫਿਰਦੀ ਰਹੀ ਫਿਰ ਬਾਹਰ ਭਟਕਦੀ, ਜਦੋਂ ਤੈਨੂੰ ਕੱਢਤਾ ਬਾਹਰ।
ਫਿਰ ਤਾਂ ਹੀ ਤਾਂ ਘਰੇ ਬੁਲਾਏ ਨੇ, ਹੋਰ ਕਿਉਂ? ਆ ਚਾਹ ਦੀ ਘੁੱਟ ਪੀ ਲਾ, ਕੋਈ ਨਹੀਂ।
ਪਿਆਤੀ ਜਾ ਤਾਂ ਤੁਸੀਂ ਮੈਨੂੰ।
ਓਹੋ, ਇੰਨਾ ਕਿਉਂ ਹਰਖੀ ਜਾਨੀ ਐ? ਤੂੰ ਤਾਂ ਮੰਨ ਲੈ, ਤੂੰ ਤਾਂ ਧੀ ਐ, ਉਹਦਾ ਪੁੱਤ ਐ, ਉਹਦਾ ਉਹਨੂੰ ਤਾਂ ਦਿਖਾਤਾ ਕਰਕੇ।
ਮੈਂ ਕੀ ਕੀ ਮੰਨੀ ਜਾਵਾਂ ਬੇਬੇ ਤੇਰੀਆਂ ਹੁਣ?
ਕੀ ਦੱਸਾਂ ਮੈਂ ਤੈਨੂੰ, ਤੂੰ ਵੀ ਨਹੀਂ ਸਮਝਦੀ।
ਤੁਹਾਡੇ ਕਹਿਣ ਤੇ ਮੈਂ ਨਰਕ 'ਚ ਧੱਕਾ ਦੇਤਾ ਮੈਨੂੰ ਤੁਸੀਂ।
ਕੋਈ ਨਹੀਂ, ਜਿਹੜੀ ਗੱਲ ਤੇਰੇ ਨਾਲ ਜੇ ਮੇਰੀ ਜ਼ੁਬਾਨ ਹੋਈ ਆ ਉਸੇ ਤੇ ਰਹੂੰਗੀ ਮੈਂ, ਇਹ ਨਹੀਂ ਮੁੱਕਰਦੀ ਹੈਗੀ ਜਿੰਨ ਚਿਰ ਮੈਂ ਜਿਉਂਦੀ ਆ। ਜਮਾ ਨਹੀਂ ਪਾਸਾ ਨਹੀਂ ਖਾਂਦੀ ਹੈਗੀ ਤੇਥੋਂ, ਤੇਰੇ ਸਾਹ 'ਚ ਸਾਹ ਲਾਉਂਗੀ, ਜਿਵੇਂ ਤੂੰ ਕਹੇਂਗੀ ਉਵੇਂ ਹੀ ਕਰ ਦੂੰਗੀ। ਹੋਰ ਦੱਸ।
ਹੁਣ ਪਹਿਲਾਂ ਉਹਨੂੰ ਕਹਿੰਦੀ ਸੀ ਆਪਦੇ ਪੁੱਤ ਨੂੰ ਤੂੰ।
ਕੋਈ ਨਹੀਂ, ਫਿਰ ਮੈਂ ਉਹਨੂੰ ਵੀ ਵੇਖ ਲੂੰ, ਤੈਨੂੰ ਵੀ। ਨਾ ਮੈਂ ਤੇਥੋਂ ਦੂਰ ਹੋਵਾਂ ਨਾ ਉਹ ਤੋਂ ਦੂਰ ਹੋਵਾਂ, ਜੇ ਉਹ ਮੇਰੇ ਆਖੇ 'ਚ ਰਹੂਗਾ ਤਾਂ ਉਹ ਤਾਂ ਹੀ ਬੁਲਾਇਆ ਰਿਹਾ, ਮੂੰਹ ਤੇ ਗੱਲ ਕਰੂੰ ਮੈਂ ਕੰਜਰ ਦੇ। ਕਿਉਂ ਇੰਨਾ ਦੁਖੀ ਹੋਈ ਜਾਂਦੀ ਹੈ? ਚਾਹ ਦੀ ਘੁੱਟ ਪੀ ਲਾ, ਆ ਜਾਣ ਦੇ, ਮੈਂ ਕਰਦੀ ਆ ਗੱਲ।
ਫੋਨ ਕਰਕੇ ਛੇਤੀ ਬੁਲਾ ਇਹਨੂੰ ਇੱਥੇ ਤੂੰ।
ਬਸ ਆਉਂਦੀ ਨੇ ਉਹ।
ਆ ਜਾਓ, ਆ ਜਾਓ। ਬੇਬੇ ਸਾਹਮਣੇ ਹੀ ਬੈਠੀ ਆ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ। ਬਾਕੀ ਨਾ ਮੈਂ ਬੇਬੇ ਨਾਲ ਗੱਲ ਕਰ ਲਈ ਸੀਗੀ ਆਪਣੇ ਆਉਣ ਤੋਂ ਪਹਿਲਾਂ। ਬੇਬੇ ਨੂੰ ਮੈਂ ਸਮਝਾਤੀ ਸੀ ਸਾਰੀ ਗੱਲ। ਬੇਬੇ ਕਹਿੰਦੀ ਤੁਸੀਂ ਇੱਕ ਵਾਰ ਘਰੇ ਆ ਜਾਓ ਤੇ ਫੁੱਫੜ ਆਪਣੇ ਨਾਲ ਆ, ਫੁੱਫੜ ਨਾਲ ਵੀ ਮੈਂ ਗੱਲ ਕਰ ਲਈ ਸੀ।
ਹੂੰ।
ਤੁਸੀਂ ਇੱਕ ਵਾਰ ਡਰਿਓ ਨਾ, ਜੇ ਥੋੜੀ ਬਹੁਤ ਬੇਬੇ ਬੋਲੀ ਨਾ ਉਹ ਐਡਜਸਟਮੈਂਟ ਕਰ ਲਿਓ। ਬਾਕੀ ਮੈਂ ਹੈਗਾ ਗਾ, ਮੇਰੇ ਹੁੰਦੇ ਡਰਨ ਦੀ ਕੋਈ ਲੋੜ ਨਹੀਂ ਹੈਗੀ ਤੁਹਾਨੂੰ।
ਉਹ ਤਾਂ ਠੀਕ ਆ, ਪਰ ਮੈਨੂੰ ਨਾ ਪਤਾ ਨਹੀਂ ਕਿਉਂ ਕੁਛ ਠੀਕ ਜਿਹਾ ਕਿਉਂ ਨਹੀਂ ਲੱਗਦਾ ਪਿਆ।
ਲੈ ਹੁਣ ਜੇ ਤੁਸੀਂ ਐਵੇਂ ਡਰੀ ਜਾਓਗੇ ਫਿਰ ਮੈਨੂੰ ਹੌਸਲਾ ਕੌਣ ਦੇਊਗਾ? ਮੈਂ ਤੁਹਾਨੂੰ ਕਹਿ ਰਿਹਾ ਨਾ ਵੀ ਸਾਰਾ ਕੁਝ ਘਰਦਿਆਂ ਦੀ ਮਨਜ਼ੂਰੀ ਨਾਲ ਹੋਇਆਗਾ, ਇੰਨੀ ਟੈਨਸ਼ਨ ਨਾ ਲਓ। ਬਾਕੀ ਜਦੋਂ ਮੈਂ ਹੈਗਾ ਗਾ, ਆ ਜਾਓ। ਪੈਰੀ ਪੈਣਾ ਬੇਬੇ।
ਹਾਂ ਜੱਸੀ ਭੈਣ ਅੰਦਰ ਆ?
ਹਾਂ ਪਈ ਆ। ਮੇਰੀ ਗੱਲ ਸੁਣ, ਆਹ ਉਮੀਦ ਤਾਂ ਰੱਖੀ ਨਾ ਕਿ ਮੈਂ ਤੇਰੇ ਉੱਤੋਂ ਦੀ ਪਾਣੀ ਵਾਰ ਕੇ ਪੀਊਂਗੀ।
ਉਹ ਲੈ ਬੇਬੇ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ। ਮੈਂ ਕਿਹੜਾ ਤੈਨੂੰ ਐਂ ਕਹਿਣਾਗਾ ਵੀ ਸਾਰੇ ਰਸਮ ਰਿਵਾਜ ਕਰ। ਮੈਂ ਤਾਂ ਇੰਨਾ ਚਾਹਣਾ ਬੇਬੇ, ਠੀਕ ਆ, ਵੀ ਦੇਖੋ ਵੀ ਮੈਂ ਜਿਸ ਜਿਹੜੀ ਆਪਦੀ ਜ਼ਿੰਦਗੀ ਬਿਤਾਉਣੀ ਆ ਨਾ, ਮੈਂ ਇਸ ਕੁੜੀ ਨਾਲ ਬਿਤਾਉਣੀ ਆ, ਵੀ ਤੁਸੀਂ ਇਹ ਇਸ ਕੁੜੀ ਨਾਲ ਖੁਸ਼ੀ ਖੁਸ਼ੀ ਰਹੋ, ਇਹਦੇ ਕਰਕੇ ਹੁਣ ਲੜਾਈ ਨਾ ਕਰਿਓ।
ਮੇਰੀ ਗੱਲ ਸੁਣ, ਤੇਰੇ ਪਿਓ ਤੇਰੇ ਸਿਰ ਤੇ ਨਹੀਂ, ਮੈਂ ਤਾਂ ਹੈਗੀ ਸੀ, ਤੂੰ ਮੈਨੂੰ ਜਿਉਂਦੀ ਨੂੰ ਹੀ ਮਾਰਤਾ। ਮਾੜਾ ਮੋਟਾ ਤਾਂ ਸੋਚ ਲੈਂਦਾ ਵੀ ਮਾਂ ਦੇ ਵੀ ਕੋਈ ਅਰਮਾਨ ਹੋਣਗੇ, ਭੈਣ ਦੇ ਵੀ ਹੋਣਗੇ। ਚੁੱਪ ਚਪੀਤੇ ਨੇ ਬਾਹਰ ਹੋ, ਮੈਨੂੰ ਤਾਂ ਕੁੜੀ ਜੇ ਨਾ ਦੱਸਦੀ ਪਤਾ ਹੀ ਨਾ ਲੱਗਦਾ।
ਉਹ ਲੈ ਬੇਬੇ, ਇਹ ਚ ਅਰਮਾਨ ਮਾਰਨ ਵਾਲੀ ਕੀ ਗੱਲ ਕੀਤੀ ਹੈਗੀ? ਮੈਂ ਹੁਣ ਵਿਆਹ ਕਰਵਾਉਣਾ ਸੀਗਾ, ਦੁਨੀਆ ਹੀ ਕਰਵਾਉਂਦੀ ਹੈਗੀ, ਬਾਕੀ ਮੈਂ ਕਿਹੜਾ ਕੋਈ ਉੱਤੋਂ ਦੀ ਹੋ ਕੇ ਕਰਵਾਇਆ ਹੈਗਾ। ਤੈਨੂੰ ਦੱਸਦਾ ਰਿਹਾ ਮੈਂ, ਹੁਣ ਤਾਂ ਅੱਜ ਕੱਲ੍ਹ ਇਹੋ ਜਿਹਾ ਟਾਈਮ ਆ, ਲੋਕ ਦੱਸਦੇ ਵੀ ਨਹੀਂ ਹੈਗੇ।
ਦਸਤਾ ਮਹੀਨੇ ਡੇਢ ਹੋ ਗਿਆ ਹੋਊ ਮੈਨੂੰ ਲੱਗਦਾ। ਦੱਸਤਾ ਹੁਣ ਕੀ ਦੱਸਤਾ ਤੂੰ?
ਬੇਬੇ ਮਹੀਨਾ ਚਾਹੇ ਡੇਢ ਹੋ ਗਿਆ ਸਾਡੀ ਗੱਲਬਾਤ ਚੱਲਦੇ ਨੂੰ, ਪਰ ਵਿਆਹ ਸਾਨੂੰ ਇੱਕ ਦੋ ਦਿਨ ਹੋਇਆ ਕਰਵਾਏ ਨੂੰ। ਮੈਂ ਫੁੱਫੜ ਨਾਲ ਗੱਲ ਕੀਤੀ ਸੀਗੀ, ਫੁੱਫੜ ਕਹਿੰਦਾ ਕੋਈ ਗੱਲ ਨੀ ਮੈਂ ਸਾਂਭ ਲੂੰਗਾ, ਪਰ ਮੈਨੂੰ ਮਾਮੇ ਵਰਗੇ ਦਾ ਡਰ ਸੀਗਾ, ਉੱਤੋਂ ਦੀ ਤੂੰ ਪੁੱਠਾ ਪੈਣੇ ਸੀਗਾ, ਮੈਨੂੰ ਪਤਾ ਹੈਗਾ।
ਮੈਂ ਤਾਂ ਪਾਉਂਗੀ, ਹੁਣ ਵੀ ਪਾਉਂਗੀ ਮੈਂ ਤਾਂ ਪੁੱਠਾ।
ਮੈਨੂੰ ਨਾਲੇ ਆਪਣੀ ਕੋ ਜੱਸੀ ਦਾ ਪਤਾ ਸੀਗਾ, ਇਹਨੇ ਮੈਨੂੰ ਫੋਨ ਲਾਇਆ, ਮੈਂ ਫੋਨ ਇਹਦਾ ਜਾਣ ਕੇ ਨਹੀਂ ਚੱਕਿਆ ਹੈਗਾ। ਮੈਂ ਕਿਹਾ ਜੋ ਵੀ ਗੱਲ ਕਰਨੀ ਆ ਆਪਾਂ ਘਰੇ ਜਾ ਕੇ ਕਰਾਂਗੇ।
ਆਹੋ, ਮੈਨੂੰ ਦੱਸਦੀ ਸੀ ਫੋਨ ਨਹੀਂ ਚੱਕਦਾ ਹੈਗਾ। ਮੈਂ ਕਿਹਾ ਮੇਰਾ ਕਿਹੜਾ ਚੱਕਦਾ ਸੀ, ਪਰ ਹੁਣ ਉਹਨੇ ਮੈਂ ਕਿਹਾ ਆਪ ਫੋਨ ਲਾਇਆ, ਮੈਂ ਕਿਹਾ ਵੀ ਘਰੇ ਆ ਜਾ ਭਾਈ, ਘਰੇ ਆਏ ਨਾਲ ਗੱਲ ਕਰਾਂਗੇ ਮੈਂ। ਤੇ ਬਸ ਮੈਂ ਤੈਨੂੰ ਐਂ ਕਹਿੰਦੀ ਵੀ ਗੱਲ ਇਹ ਮੇਰੇ ਪਸੰਦ ਦੀ ਹੋਈ ਨਹੀਂ, ਚੰਗੀ ਨਹੀਂ ਹੋਈ ਗੱਲ ਜਿਹੜੀ ਤੂੰ ਕਰਤੀ, ਤੇ ਲੋਕ ਕੀ ਕਹਿਣਗੇ ਵੀ ਆਹ ਦੇਖ ਲਾ।
ਜੇ ਦੇਖ ਬੇਬੇ, ਜੇ ਲੋਕਾਂ ਦੀ ਸੁਣੇਗੀ ਹਨਾ ਤਾਂ ਫਿਰ ਆਪਾਂ ਇੱਥੇ ਜੋਗਰੀ ਰਹਿ ਜਾਂਗੇ। ਮੇਰੀ ਗੱਲ ਸੁਣ ਲੈ, ਜੋ ਵੀ ਗੱਲ ਕਰਨੀ ਨਾ ਮੇਰੇ ਨਾਲ ਕਰ ਲਾ, ਠੀਕ ਆ? ਜੇ ਕੋਈ ਗੱਲਬਾਤ ਪੁੱਛਣੀ ਆ, ਆ ਬੈਠੀ ਹੈ ਰੀਤ, ਇਹਦਾ ਨਾਂ ਰੀਤ ਆ ਕੁੜੀ ਦਾ, ਜੇ ਕੁਛ ਪੁੱਛਣਾ ਕਰਨਾ ਹੁਣ ਪੁੱਛ ਸਕਦੀ ਆ।
ਅੱਛਾ, ਵੀ ਇਹਨੂੰ ਕੀ ਮੈਂ ਪੁੱਛਾਂ? ਪੁੱਛਿਆ ਤੂੰ ਨਹੀਂ ਢਿੱਡੋਂ ਜੰਮੇ ਨੇ, ਇਹਨੂੰ ਇਹਨੂੰ ਕੀ ਪੁੱਛਾਂ ਮੈਂ? ਤੇਰਾ ਹੱਕ ਬਣਦਾ ਸੀ ਨਾ ਪਹਿਲਾਂ।
ਬੇਬੇ ਫਿਰ ਮੇਰਾ ਹੱਕ ਹੁਣ ਵੀ ਬਣਦਾਗਾ ਵੀ ਇਹਨੂੰ ਮੈਂ ਲਿਆਇਆਗਾ ਵਿਆਹ ਕੇ, ਇਹਨੂੰ ਇੱਥੇ ਘਰ ਦੇ ਵਿੱਚ ਰੱਖਾਂ।
ਹਾਂ, ਫੋਨ ਤੇ ਹੀ ਗੱਲ ਫੋਨ ਤੇ ਹੀ ਗੱਲ ਕਰਾ ਲੈਂਦਾ, ਨਾਲੇ ਆਪ ਦੱਸ ਦਿੰਦਾ। ਮਗਰੋਂ ਤਾਂ ਹੁਣ ਤੂੰ ਦੱਸ ਨਾ ਦੱਸ ਕਰੀ ਤਾਂ ਤੂੰ
ਤੂੰ ਬੇਬੇ ਆਪਦੇ ਦਿਲ ਤੇ ਹੱਥ ਰੱਖ ਕੇ ਦੱਸ, ਜੇ ਮੈਂ ਤੈਨੂੰ ਕਹਿ ਦਿੰਦਾ ਵੀ ਮੈਂ Love marriage ਕਰਵਾਉਣੀ ਆ, ਤੂੰ ਮੈਨੂੰ ਕਰਵਾਉਣ ਦੇ ਦਿੰਦੀ? ਸਹੀ ਸੀ ਗੱਲ ਦੱਸੀ, ਨਹੀਂ ਕਰਵਾਉਣ ਦਿੰਦੀ। ਮੈਨੂੰ ਇਹ ਗੱਲ ਦਾ ਗੱਲ ਚੰਗੀ ਤਰ੍ਹਾਂ ਪਤਾ ਸੀਗਾ।
ਤੇ ਪਤਾ ਸੀ ਫਿਰ। ਹਾਂ, ਪਤਾ ਤਾਂ ਹੋਣਾ ਚਾਹੀਦਾ ਵੀ ਮੇਰੀ ਮਾਂ ਕਹੇ ਜੀ ਆ, ਫਿਰ ਉਹਦੀ ਤੂੰ ਕੀ ਰੱਖੀ? ਜੇ ਤੈਨੂੰ ਪਤਾ ਸੀ ਫਿਰ ਕੀ ਰੱਖੀ ਮੇਰੀ? ਕੁਛ ਵੀ ਨਹੀਂ ਰੱਖੀ। ਆਪਦੀ ਮਾਂ- ਆਪਦੇ ਉਹ ਕਰਿਆ, ਮਨ ਦੀ ਮਰਜ਼ੀ ਕੀਤੀ ਹੈ ਤੂੰ।
ਦੇਖ ਮਾਂ, ਇਹ 'ਚ ਮੈਨੂੰ ਤਾਂ ਨਹੀਂ ਲੱਗਦਾ ਹੈ ਵੀ ਮੈਂ ਤੁਹਾਡੇ ਨਾਲ ਕੋਈ ਧੋਖਾ ਕੀਤਾ ਜਾਂ ਧੋਖੇ ਵਾਲੀ ਗੱਲ ਆ। ਦੇਖ ਆਪਾਂ ਦੇਖ ਘਰ ਵਸਾਉਣ ਵਾਲੀ ਗੱਲ ਕਰਨੀ ਸੀਗੀ ਤੇ ਉਹ ਮੇਰਾ ਘਰ ਵਸ ਗਿਆ। ਹੁਣ ਵਿਆਹ ਤਾਂ ਤੁਸੀਂ ਵੈਸੇ ਵੀ ਕਿਤੇ ਕਰਨਾ ਹੀ ਸੀਗਾ ਬੇਬੇ, ਹੁਣ ਦਾਜ ਦੇ ਲੋਭੀ ਨਾ ਬਣੋ।
ਕੋਈ ਦਾਜ ਦੀ ਲੋਭੀ ਨਹੀਂ ਹੈ, ਮੈਂ ਤਾਂ ਉਹੀ ਨਹੀਂ ਢੂਹੀ ਨਹੀਂ ਮਾਰਦੀ ਦਾ- ਦਾਜ ਦੂਜ ਦੀ।
ਫਿਰ ਤੈਨੂੰ ਦਿੱਕਤ ਕੀ ਆ?
ਪਰ ਦਿੱਕਤ ਆ ਵੀ ਸਾਡੀ ਮਾਵਾਂ ਧੀਆਂ ਦੀ ਪ੍ਰਾਹੁਣੀ ਰਹਿ ਨਹੀਂ ਲੈਣੀ ਸੀ।
ਰਾਇ ਲੈਣੀ ਸੀਗੀ, ਹੁਣ ਵੀ ਰਹੀ ਆ ਬੇਬੇ, ਰਾਏ ਦੀ ਸਹਿਮਤੀ ਸੰਮਤੀ ਨਾਲ ਹੀ ਚੱਲਣਾ ਸਾਰਾ ਕੁਛ।
ਬਗਾਨਾ ਪੁੱਤ ਦਾ ਮਿਹਣਾ ਨਾ ਮਾਰ ਦੂਗਾ ਕੁੜੀ ਨੂੰ, ਹੁਣ ਉਹ ਨਾ ਘਰੇ ਬਿਠਾ ਦੇਵੇ। ਮੈਨੂੰ ਆਹ ਗੱਲ ਦਾ ਡਰ ਹੈ ਹੁਣ ਵੀ ਉੱਥੇ ਹੀ ਰਹਿ ਹੁਣ ਤੂੰ।
ਬਗਾਨਾ ਪੁੱਤ ਉਹ ਕਰ ਦੂਗਾ, ਬਗਾਨੇ ਪੁੱਤ ਨੂੰ ਮੂਹਰੇ ਰੱਖਿਆ ਕਰ।
ਹਾਂ,
ਤੇ ਗਾਹਾਂ ਮੈਂ ਨਹੀਂ ਹੁਣ ਬਗਾਨਾ ਪੁੱਤ ਹੋ ਗਿਆ, ਇਹਨੂੰ ਲਿਆਈ ਬੈਠਾ ਨਾਲ। ਹੁਣ ਇਹ ਇਸ ਗੱਲ ਕੀ ਸੋਚਦੀ ਹੋਊਗੀ ਵੀ ਇਹਦੀ ਮਾਂ ਇੰਨੀ ਮਾੜੀ ਹੈਗੀ, ਮੈਨੂੰ ਕਹਿ ਕੇ ਲਿਆਏਗਾ ਵੀ ਸਾਰੇ ਰਾਜੀ ਨੇ, ਤੇ ਹੁਣ ਆਪਦੇ ਪਿੱਛੋਂ ਮਾਂ ਦੀ ਐਵੇਂ ਬੋਲੀ ਜਾਂਦੀ ਆ।
ਮੈਂ ਰਾਜੀ ਹੋ ਜਾਂਦੀ, ਪਹਿਲਾਂ ਮੈਨੂੰ ਦੱਸਣ ਤੋਂ ਤੂੰ ਜਮੀ ਨਹੀਂ ਸਮਝਿਆ ਵੀ ਉਹਨੂੰ ਦੱਸ ਦਿਆਂ ਮਾੜਾ ਮੋਟਾ।
ਉਹ ਬੇਬੇ ਹੁਣ ਤਾਂ ਦੱਸ ਰਿਹਾ ਮੈਂ ਤੈਨੂੰ, ਹੁਣ ਤਾਂ ਮੰਨ ਜਾ ਚੱਲ।
ਹੂੰ, ਹੁਣ ਤਾਂ ਦੱਸ ਨਾ ਦੱਸ, ਚੱਲ ਠੀਕ ਹੈ, ਚੱਲ ਪੀਓ ਚਾਹ ਪਾਣੀ ਆ ਤਾਂ ਬਹਿ ਜਾਓ ਅੰਦਰ। ਪਰ ਮੇਰਾ ਮਨ ਤਾਂ ਦੁਖੀ ਕਰਤਾ ਨਾ, ਮੈਨੂੰ ਤਾਂ ਸੜੇ ਤੀਵੀਂ ਵੀ ਕਹਿ ਦਿਆ ਕਰਨੀ ਵੀ ਤੇਰਾ ਪੁੱਤ ਨੇ ਤੈਨੂੰ ਸਿਆਣਿਆ ਨੀ ਕੁੜੇ, ਆਪਦੀ ਮਰਜ਼ੀ ਕੀਤੀ ਹੈ।
ਜਦੋਂ ਬਾਪੂ ਮੁੱਕਿਆ ਬੇਬੇ, ਆਪਣੇ ਘਰੇ ਖਾਣ ਨੂੰ ਆਟਾ ਤੱਕ ਨਹੀਂ ਹੁੰਦਾ ਸੀਗਾ, ਉਦੋਂ ਬੁੜੀਆਂ ਨੇ ਆ ਕੇ ਘਰੇ ਕਿਹਾ ਨਹੀਂ ਆਪਣੇ ਵੀ ਤੁਹਾਡੇ ਭੈਣੇ ਆਟਾ ਨਹੀਂ ਹੈਗਾ, ਮੈਂ ਆਟਾ ਫੜਾ ਜਾਂਦੀ ਹੈਗੀ। ਹੁਣ ਦੇਖ ਲੈ ਬੇਬੇ, ਠੀਕ ਆ, ਜਾਂ ਤਾਂ ਇਸ ਘਰ ਦੇ ਵਿੱਚ ਇਹ ਰਹੂਗੀ, ਮੈਂ ਵੀ ਰਹੂੰਗਾ। ਜੇ ਤੂੰ ਐਂ ਚਾਹੁੰਦੀ ਹੈ ਵੀ ਮੈਂ ਇਹਨੂੰ ਲੈ ਕੇ ਬਾਹਰ ਚਲਾ ਜਾਵਾਂ, ਫਿਰ ਐਂ ਸਮਝ ਲਈ ਵੀ ਅੱਜ ਤੋਂ ਬਾਅਦ ਮੈਂ ਮਰ ਗਿਆ, ਮੈਂ ਇਸ ਘਰ ਦੇ ਵਿੱਚ ਪੈਰ ਨਹੀਂ ਪਾਉਣਾ ਹੈਗਾ।
ਇਹੋ ਜਿਹੇ ਬੋਲ ਜੇ ਨਾ ਕਰ, ਤੈਨੂੰ ਪਤਾ ਮੈਥੋਂ ਬਰਦਾਸ਼ਤ ਨਹੀਂ ਹੁੰਦੇ, ਪਰ ਚੱਲੂ ਤਾਂ ਮੇਰੀ।
ਉਹ ਬੇਬੇ ਮੈਂ ਕਦੋਂ ਕਹਿਣਾ ਵੀ ਸਾਨੂੰ ਕਬੀਲਦਾਰੀ ਸਮਾ ਦੇ, ਸਾਰਾ ਕੁਝ ਤੇਰੇ ਹੀ ਸੀ, ਤੇਰੇ ਹੀ ਹੈ, ਤੇਰੇ ਹੀ ਰਹੂਗਾ।
ਹਾਂ, ਪਰ ਸੜੀਆਂ ਲੋਕਲੀਆਂ ਨਾ ਐ ਕਹਿਣੀ ਚੌੜੀ ਹੋ ਤੁਰਦੀ ਜੀ, ਮੇਰਾ ਲੱਕੀ ਤਾਂ ਲੱਕੀ ਹੈ।
ਬੇਬੇ, ਅੱਜ ਵੀ ਤੁਹਾਡੀ ਇਸ ਘਰ 'ਚ ਉਵੇਂ ਹੀ ਚੱਲੂਗੀ ਜਿਵੇਂ ਪਹਿਲਾਂ ਚੱਲਦੀ ਸੀ।
ਆਹ ਦੇਖ ਲਾ ਹੁਣ ਤੂੰ।
ਚਲੋ ਅਸੀਂ ਬੱਚੇ ਹਾਂ, ਸਾਡੇ ਤੋਂ ਗਲਤੀ ਜ਼ਰੂਰ ਹੋਈ ਆ, ਪਰ ਐ ਨਹੀਂ ਹੈਗਾ ਵੀ ਅਸੀਂ ਆਪਦਾ ਹੁਕਮ ਚਲਾਵਾਂਗੇ।
ਨਾਲ ਨਾ ਬੇਬੇ ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੈਗਾ, ਇੰਨੀ ਗੱਲ ਤੂੰ ਵੀ ਸੋਚ ਲਿਆ ਕਰ ਵੀ ਕਰਨ ਨੂੰ ਕੋਈ ਵੱਡੀ ਗਲਤੀ ਨਹੀਂ ਹੈਗੀ ਇਹ। ਜੇ ਤੂੰ ਦਿਮਾਗ ਨਾਲ ਸੋਚੇ ਨਾ, ਵਿਆਹ ਤਾਂ ਦੁਨੀਆ ਹੀ ਕਰਾਉਂਦੀ ਹੈਗੀ।
ਉਹ ਹੁਣ ਇਹੋ ਜਿਹੇ ਵਿਆਹ ਹੋਣ ਲੱਗ ਗਏ, ਕੀ ਕਿਸੇ ਨੂੰ ਕਹਾਂਗੇ ਤੇ ਕੀ ਮੈਂ ਸੁਣੂੰਗੀ ਕਿਸੇ ਦੀਆਂ। ਪਰ ਮੈਨੂੰ ਕਹੇ ਤਾਂ ਕੌਣ ਦੇਊਗਾ, ਮੈਂ ਤਾਂ ਇੱਕ ਦੀਆਂ ਦੋ ਸੁਣਾਉਂਗੀ ਵੀ ਦੁਨੀਆ ਹੀ ਕਰਾਉਂਦੀ ਹੈਗੀ।
ਬਸ ਫਿਰ ਬੇਬੇ, ਬਸ ਫਿਰ।
ਪਰ ਮੇਰੇ ਮਨ 'ਚ ਜਿਹੜਾ ਚਾਅ ਸੀ ਨਾ ਪੁੱਤ, ਗੱਲ ਤਾਂ ਮੈਂ ਉਹਨਾਂ ਦੀ ਕਰਦੀ ਆ ਹਨਾ, ਵੀ ਤੂੰ ਮੇਰੇ ਲੱਖਾਂ 'ਚ ਇੱਕ ਸੀਗਾ।
ਦੇਖ ਬੇਬੇ, ਚੱਲ ਮੈਂ ਮੰਨਦਾ ਤੇਰੇ ਮਨ 'ਚ ਚਾਅ ਸੀਗੇ, ਉਹ ਚਾਅ ਹੁੰਦੇ ਆ ਕੁਛ ਪਲ ਦੇ, ਜਿਹੜੇ ਗਾਹਾਂ ਜ਼ਿੰਦਗੀ ਦੇ ਚਾਅ ਹੁੰਦੇ ਆ ਨਾ, ਘਰ ਸਾਂਭਣਾ, ਤੇਰੀ ਸੇਵਾ ਕਰਨੀ, ਜਿਹੜੇ ਉਹ ਚਾਅ ਗਏ, ਉਹਦਾ ਤੇਰੇ ਹਰ ਇੱਕ ਚਾਅ ਪੂਰਾ ਕਰੂਗੀ ਇਹ, ਜੋ ਤੂੰ ਚਾਹੇਂਗੀ।
ਕੀ ਪਤਾ ਪੁੱਤ ਇਹਦੀ ਮਾਂ ਨੇ ਕਿਸੇ ਨੂੰ ਕੋਈ ਰੱਖਣ ਦਿੱਤਾ ਕਿ ਨਹੀਂ, ਮੇਰੇ ਚਾਅ ਪੂਰੇ ਕਰੂਗੀ ਕਿ ਨਹੀਂ, ਕੋਈ ਕੰਮ ਇਹਨੂੰ ਆਉਂਦਾ ਕਿ ਨਹੀਂ।
ਬੇ-
ਇਹੀ ਤਾਂ ਗੱਲ ਹੁੰਦੀ ਹੈ ਬੁੜੀਆਂ ਨੇ ਪੁੱਛਣਾ ਦੱਸਣਾ।
ਬੇਬੇ, ਮੈਨੂੰ ਸਾਰੇ ਕੰਮ ਆਉਂਦੇ ਨੇ, ਤੁਸੀਂ ਕੰਮ ਵਾਸਤੇ ਤਾਂ ਕੋਈ ਟੈਨਸ਼ਨ ਨਾ ਲਓ, ਨਾਲੇ ਮੈਂ ਤੁਹਾਡੀ ਸਾਰੀ ਸੇਵਾ ਕਰਿਆ ਕਰੂੰ। ਕਿਉਂ ਐਵੇਂ ਤੁਸੀਂ ਘਰ 'ਚ ਕਲੇਸ਼ ਪਾਉਂਦੇ ਹੋ ਵੀ ਮੇਰੇ ਪਿੱਛੇ?
ਚੰਗਾ ਮਾਂ ਪਿਓ ਇਹਦਾ, ਚੰਗੇ ਘਰੋਂ ਕੁੜੀ ਹੈਗੀ ਬੇਬੇ, ਇਹਨੂੰ ਸਭ ਕੁਝ ਪਤਾ ਹੈਗਾ, ਠੀਕ ਆ, ਮਾਂ ਪਿਓ ਦੀ ਸੇਵਾ ਕਿਵੇਂ ਕਰਨੀ ਆ।
ਅੱਛਾ
ਐਂ ਇਕੱਲਾ ਇਹ ਫੋਨ ਚਲਾਉਣਾ ਨਹੀਂ ਹੈਗੀ, ਇੰਨੀ ਗੱਲ ਦਾ ਤਾਂ ਮੈਨੂੰ ਵੀ ਪਤਾ ਆਪਣੇ ਘਰੇ ਕੰਮ ਵਾਲਾ ਕੌਣ ਹੈਗਾ।
ਚਲ ਠੀਕ ਹੈ, ਜੇ ਤੁਹਾਡੀ ਬਣੀ ਰਹੇ ਤਾਂ ਵਧੀਆ, ਇਹ ਨਾ ਹੋਵੇ ਛੇ ਮਹੀਨਿਆਂ ਨੂੰ ਫੇਰ ਸਿਆਪਾ ਛਿੜ ਜੇ, ਤਲਾਕ ਫਲਾਨਾ ਧਮਕਾ, ਇਹ ਨਾ ਜਲੂਸ ਕੱਢ ਦਿਓ ਚੰਗਾ।
ਉਹ ਚੰਗਾ ਬੇਬੇ, ਚੰਗਾ ਇਹ
ਆ ਜਲੂਸ ਤੋਂ ਤਾਂ ਦੂਰ ਰਹੋ, ਜੇ ਹੁਣ ਕਰਾ ਹੀ ਲਿਆ ਤਾਂ ਬਣਾ ਕੇ ਦਿਖਾ ਦਿਓ ਲੋਕਾਂ ਨੂੰ।
ਕੋਈ ਨਾ ਬੇਬੇ।
ਹਾਂ ਹਾਂ, ਅੰਦਰ ਹੀ ਸੀਗੀ ਉਹ, ਜਾ ਵਗ ਜਾਓ ਅੰਦਰ।
ਤੇ ਜੱਸੀ ਭੈਣ ਅੰਦਰ ਹੀ ਬੈਠੀ ਆ? ਆਜੋ ਫਿਰ ਅੰਦਰ ਆਜੋ।
ਉਹ ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ। ਨਾ ਆ ਗਿਆ ਸਿਰ 'ਚ ਖੇਪ ਆ ਕੇ।
ਖੇਪ ਪਵਾ ਕੇ? ਮੈਂ ਸਮਝਿਆ ਨਹੀਂ ਭੈਣੇ। ਨਾਲੇ ਭੈਣੇ
ਹੁਣ ਤਾਂ ਤੈਨੂੰ ਕਾਹਨੂੰ ਸਮਝ ਲੱਗਣੀ ਐ।
ਨਾਲੇ ਭੈਣੇ ਤੂੰ ਇੰਨਾ ਕੁ ਤਾਂ ਦੇਖ ਲਾ, ਇੱਥੋਂ ਅਸੀਂ ਕੋਲ ਦੀ ਲੰਘ ਕੇ ਗਿਆਂਗੇ, ਤੈਨੂੰ ਉਹਨੇ ਸਤਿ ਸ੍ਰੀ ਅਕਾਲ ਬੁਲਾਈ, ਤੈਨੂੰ ਦੋ ਵਾਰ ਦੀਦੀ ਕਿਹਾ, ਤੁਸੀਂ ਬੋਲੇ ਤੱਕ ਨਹੀਂ ਹੈਗੇ ਉਹਦੇ ਨਾਲ।
ਸਤਿ ਸ੍ਰੀ ਅਕਾਲ ਨਾ ਕਿਤੇ ਬੁਲਾਵਾਂ ਉਹਨੂੰ ਮੈਂ, ਐਂ ਕਿ ਤੂੰ ਸੇਰੇ ਨਾਲ ਵਿਆਹ ਕੇ ਲਿਆਇਆ ਉਹਨੂੰ? ਮੈਂ ਤਾਂ ਉਹਨੂੰ ਬੁਲਾਉਂਗੀ ਜਿਹੜਾ ਇੱਜ਼ਤਦਾਰ ਬੰਦਾ ਹੋਊਗਾ।
ਲੈ ਇੱਜ਼ਤਦਾਰ ਬੰਦਾ ਹੋਊਗਾ। ਭੈਣੇ ਇਹਦੇ 'ਚ ਇੱਜ਼ਤਾਂ ਨਾ ਇੱਜ਼ਤਾਂ ਵਾਲੀ ਕੀ ਗੱਲ ਹੋ ਗਈ ਹੈਗੀ? ਨਾਲੇ ਤੂੰ ਤਾਂ ਪੜ੍ਹੀ ਲਿਖੀ ਆ,
ਇਹੋ ਜਿਹੇ ਕੰਮ ਵਾਲੇ ਨੂੰ ਤਾਂ ਮੈਂ ਬੰਦਾ ਨਹੀਂ ਸਮਝਦੀ।
ਤੂੰ ਤਾਂ ਭੈਣੇ ਪੜ੍ਹੀ ਲਿਖੀ ਆ, ਨਾਲੇ ਤੈਨੂੰ ਤਾਂ ਇਹ ਗੱਲਾਂ ਦਾ ਪਤਾ ਹੈ, ਨਾਰਮਲ ਗੱਲਾਂ ਨੇ। ਤੂੰ ਤਾਂ ਬੇਬੇ ਨਾਲ ਦੀ ਹੋਈ ਬੈਠੀ ਹੈਗੀ। ਦੇਖ ਭੈਣੇ, ਇਹੋ ਜਿਹੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਮੈਂ ਐਵੇਂ ਕਹਿੰਦਾ ਸੀਗਾ, ਇੱਕ ਵਾਰ ਨਾ ਤੂੰ ਅੰਦਰ ਜਾ ਕੇ ਤੂੰ ਥੋੜੀ ਗੱਲਬਾਤ ਕਰ ਲੈਂਦੀ, ਇੰਨੇ ਨਾਲ ਐ ਹੋ ਜਾਂਦਾ ਬਗਾਨੀ ਧੀ ਨੂੰ। ਹੁਣ ਤੂੰ ਵੀ ਭੈਣੇ ਨਵੀਂ ਨਵੀਂ ਵਿਆਹੀ ਸੀਗੀ, ਤੂੰ ਸੋਚ ਕੇ ਦੇਖ, ਜੇ ਤੂੰ ਤੇ ਗਈ ਹੈਗੀ, ਜੇ ਤੈਨੂੰ ਕੋਈ ਨਾ ਬੁਲਾਉਂਦਾ ਤੈਨੂੰ ਕਿਵੇਂ ਲੱਗਦਾ?
ਕੋਈ ਨਾ, ਮੈਂ ਆਪੇ ਗੱਲ ਕਰ ਲੂੰ, ਤੂੰ ਵਗ ਜਾ ਬਾਹਰ।
ਨਾਲੇ ਭੈਣੇ ਥੋੜਾ ਜਿਹਾ ਹੌਲੀ ਬੋਲ। ਮੈਂ ਇਹਨਾਂ ਨੂੰ ਐਵੇਂ ਕਿਹਾ ਸੀਗਾ ਵੀ ਮੇਰੇ ਪਰਿਵਾਰ ਦੇ ਸਾਰੇ ਮੈਂਬਰ ਨਾ ਬਹੁਤ ਵਧੀਆ ਨੇ, ਖਾਸ ਕਰ ਮੇਰੀ ਭੈਣ ਪੜ੍ਹੀ ਲਿਖੀ ਹੈਗੀ, ਮੇਰਾ ਜੀਜਾ ਤੂੰ ਵੀ ਵਧੀਆ ਬੰਦਾ ਹੈਗਾ, ਪਰ ਤੁਸੀਂ ਤਾਂ ਸਾਰੀਆਂ ਮੇਰੀਆਂ ਆਸਾਂ ਤੇ ਪਾਣੀ ਫੇਰ ਕੇ ਰੱਖ।
ਤੇਰਾ ਜੀਜਾ ਤਾਂ ਪਿੰਡ 'ਚ ਧੌਣ ਚੱਕ ਕੇ ਤੁਰਦਾਗਾ, ਉਹਦੀ ਵੀ ਸਾਰੀ ਪੱਟੀ ਮੈਸ ਕਰਕੇ ਧਰਤੀ ਤੂੰ। ਅਗਲਾ ਮੈਨੂੰ ਮਿਹਣੇ ਦਊਗਾ ਬਾਅਦ 'ਚ।
ਕੀ ਮਿਹਣੇ ਦੇਊਗਾ ਭੈਣੇ? ਮੈਂ ਸਮਝ ਨਹੀਂ ਆਉਂਦੀ ਹੈਗੀ ਇਹ ਗੱਲ ਦੀ।
ਅਗਲਾ ਤਾਂ ਕਹੂਗਾ ਤੇਰੇ ਭਾਈ ਨੇ ਕੀ ਬੇਇੱਜ਼ਤੀ ਕਰਵਾਈ ਆ ਤੁਹਾਡੀ।
ਬੇਇੱਜ਼ਤੀ ਕਰਵਾਈ ਨਾਲੇ ਹੋਰ। ਭੈਣੇ ਦੇਖ, ਮੈਨੂੰ ਤਾਂ ਇਹ 'ਚ ਕੋਈ ਬੇਇੱਜ਼ਤੀ ਦੀ ਗੱਲ ਲੱਗਦੀ ਨਹੀਂ ਹੈਗੀ, ਜੇ ਤੁਹਾਨੂੰ ਲੱਗਦੀ ਹੈ ਨਾ।
ਤੈਨੂੰ ਤਾਂ ਕਾਹਨੂੰ ਲੱਗਣੀ ਐ, ਤੀਵੀਂ ਮਿਲ ਗਈ ਤੈਨੂੰ। ਹੁਣ ਤਾਂ ਤੂੰ ਤੀਵੀਂ ਦੇ ਹੀ ਮਗਰ ਲੱਗੇਗਾ।
ਉਹ ਤਾਂ ਭੈਣੇ ਦੇਖ, ਜੇ ਮੈਂ ਕੱਲ ਨੂੰ ਮਰਜ਼ੀ ਨਾਲ ਵਿਆਹ ਕਰਾ ਲੈਂਦਾ, ਕਹਿਣਾ ਤਾਂ ਫਿਰ ਵੀ ਤੂੰ ਤੇ ਬੇਬੇ ਨੇ ਐਂ ਸੀਗਾ ਵੀ ਤੀਵੀਂ ਦੇ ਮਗਰ ਲੱਗ ਗਿਆ ਨਾ। ਹੋਰ ਹੁਣ ਉਹਨੂੰ ਮੈਂ ਬਾਹਰ ਛੱਡਦਾ ਕਰੂੰ ਵੀ ਜਾ ਉਹਦੀ ਗੱਲ ਨਾ ਸੁਣਾ? ਹੋਰ ਕਾਹਦੇ ਲਈ ਬੰਦਾ ਵਿਆਹ ਕਰਵਾਉਂਦਾ ਹੁੰਦਾ ਹੈਗਾ? ਤੇ ਉਹਦੀ ਜ਼ਿੰਦਗੀ ਬਰਬਾਦ ਕਰ ਦੇ
ਸਾਨੂੰ ਦੱਸਿਆ ਕਿਸੇ ਨੂੰ ਤੂੰ?
ਨਾ। ਹੁਣ ਤੂੰ ਹੁਣ ਜੀਜੇ ਦੇ ਮਤਲਬ ਜੀਜਾ ਕਹਿੰਦਾ ਮੰਨਦਾ ਨਹੀਂ ਤੇਰਾ, ਉਹ ਥੱਲੇ ਲੱਗਿਆ ਹੋਇਆ ਤੇਰੇ। ਭੈਣੇ ਮੈਂ ਤਾਂ ਐਂ ਕਹਿਣਾ, ਠੰਡੇ ਦਿਮਾਗ ਨਾਲ ਸੋਚ ਲੈ ਮਾੜਾ ਜਿਹਾ ਵੀ ਦੇਖ ਉਹ ਵੀ ਕਿਸੇ ਦੇ ਘਰ ਦੀ ਧੀ ਆ ਹਨਾ, ਉਹਨੂੰ ਘਰੇ ਲਿਆ ਕੇ ਐਂ ਜਲੀਲ ਕਰਨਾ ਮਾੜੀ ਗੱਲ ਹੁੰਦੀ ਆ। ਬਾਕੀ ਤੁਹਾਡੀ ਮਰਜ਼ੀ ਹੈ, ਦੇਖੋ ਮੈਂ ਕੁਝ ਨਹੀਂ ਕਹਿੰਦਾ ਹੈਗਾ।
ਕੋਈ ਨਾ, ਉਹਨੂੰ ਤਾਂ ਮੈਂ ਆਪੇ ਹੀ ਸਾਂਭ ਲੂੰ।
ਹਾਂ ਭੈਣੇ, ਮੈਂ ਵੀ ਇਹੀ ਚਾਹਣਾ ਗਾ ਵੀ ਤੁਸੀਂ ਉਹਨੂੰ ਸਾਂਭ ਲਓ, ਨਾ ਕਿ ਉਹਨੂੰ ਜਲੀਲ ਕਰੋ। ਬਾਕੀ ਇੱਕ ਵਾਰ ਥੋੜਾ ਹੋ ਸਕਿਆ ਤਾਂ ਬੇਬੇ ਨੂੰ ਵੀ ਸਮਝਾ ਦੀ। ਜੇ ਬਾਪੂ ਹੁੰਦਾ ਅੱਜ, ਕਾਸ਼ ਬਾਪੂ ਇਹ ਸਾਰੀ ਗੱਲਾਂ ਸਾਂਭ ਲੈਂਦਾ, ਨਾਲੇ ਬਾਪੂ ਨੂੰ ਇਹ ਗੱਲਾਂ ਸਮਝਾਉਣੀਆਂ ਵੀ ਸੌਖੀਆਂ ਸੀ।
ਜੇ ਇਹੀ ਗੱਲ ਤੂੰ ਪਹਿਲਾਂ ਸੋਚਦਾ।
ਉਹ ਚੱਲ ਭੈਣੇ, ਮੈਂ ਤਾਂ ਸੋਚਿਆ ਸੀਗਾ ਵੀ ਤੁਹਾਨੂੰ ਖੁਸ਼ੀ ਹੋਊਗੀ, ਚੱਲ ਪਰ ਮੈਨੂੰ ਨਹੀਂ ਪਤਾ ਸੀ ਤੁਸੀਂ ਮੇਰੀ ਐਡੀ ਵੱਡੀ ਗਲਤੀ ਬਣਾ ਦੋਗੇ। ਚੱਲ ਜੇ ਤੁਹਾਨੂੰ ਗਲਤੀ ਲੱਗਦੀ ਹੈ ਨਾ,
ਖੁਸ਼ੀ ਨੂੰ ਦੱਸ ਤੂੰ ਕਟਰੀਨਾ ਕੈਫ ਲੈ ਕੇ ਆਇਆ ਉਰੇ?
ਚੱਲ ਭੈਣੇ ਜਿਵੇਂ ਵੀ ਤੈਨੂੰ ਲੱਗਦਾ ਨਾ, ਠੀਕ ਆ ਠੀਕ ਆ, ਤੇਰੀ ਸੋਚ ਆ, ਤੇਰੇ ਨਾਲ ਆ, ਮੈਂ ਕੁਝ ਨਹੀਂ ਬੋਲਣਾ ਹੈਗਾ, ਨਾ ਮੈਂ ਤੇਰੇ ਨਾਲ ਲੜਨਾ ਹੈਗਾ।
ਮੇਰੀ ਸੋਚ ਤਾਂ ਤੇਰੇ ਨਾਲੋਂ ਬਹੁਤ ਚੰਗੀ ਐ।
ਜੇ ਚੰਗੀ ਹੁੰਦੀ ਭੈਣੇ ਤੂੰ ਅੱਜ ਮੈਨੂੰ ਨਿੰਦੀ ਨਹੀਂ ਸੀਗੀ।
ਕੀ ਕਹਿਣਾ?
ਕੁਝ ਨਹੀਂ ਭੈਣੇ, ਚੱਲ ਮੈਂ ਥੋੜਾ ਉਹ ਤਾਂ ਭੈਣੇ ਮੈਂ ਕੰਮ ਜਾਣਾ ਸੀਗਾ ਉੱਧਰ, ਥੋੜਾ ਮੇਰਾ ਧਿਆਨ ਸੀਗਾ, ਤੇ ਹੋ ਸਕਿਆ ਨਾ ਇੱਕ ਵਾਰ ਅੰਦਰ ਜਾ ਕੇ ਉਹਨਾਂ ਨਾਲ ਗੱਲ ਕਰ ਲਿਓ।
ਬੋਲੀ ਤਾਂ ਜਾਨਾ ਮੂੰਹ ਜੇ ਚ। ਕੋਈ ਨਾ, ਆਪੇ ਕਰ ਲੂੰ ਗੱਲ ਉਹਦੇ ਨਾਲ ਮੈਂ, ਜਿਹੜੀ ਗੱਲ ਕਰਨੀ ਆ ਤੂੰ ਦੱਸੇਂਗਾ ਮੈਨੂੰ।
ਨਾ ਹੁਣ ਇਹ ਕਿੱਧਰ ਤੁਰਿਆ ਫਿਰਦਾ ਹੈਗਾ?
ਕੀ ਪਤਾ ਕਿੱਥੇ ਗਿਆ, ਕਹਿੰਦਾ ਕੰਮ ਆ ਮੈਨੂੰ ਕੋਈ ਬਾਹਰ।
ਚਲ ਆ ਗੰਡੇ ਚੀਰ ਨਾਲ ਆਲੂ ਚੀਰ ਦੇ, ਫਿਰ ਸਬਜ਼ੀ ਸੁਬਜ਼ੀ ਬਣਾਵੇ।
ਮੈਂ ਕਿਉਂ ਚੀਰੂੰਗੀ?
ਉਹ
ਜਿਹੜੀ ਤੀਵੀਂ ਮੁੱਲ ਲਿਆਂਦੀ ਆ ਉਹ ਤੋਂ ਚਿਰਵਾ ਲਓ ਹੁਣ।
ਉਹਨੂੰ ਫੜਾਵਾਂ?
ਮੈਂ ਫੜਾ ਦੂੰਗੀ, ਤੂੰ ਬਹਿ ਜਾ ਇੱਥੇ।
ਤੂੰ ਚੀਰ ਦਿੰਦੀ ਚੱਲ।
ਲੈ ਫਿਰ ਉਹ ਕਾਹਦੇ ਵਾਸਤੇ ਲਿਆਂਦੀ ਆ?
ਚੱਲ ਚੰਗਾ, ਉਹਨੂੰ ਫੜਾ ਦੇ ਜਾ। ਸਬਜ਼ੀ ਸੁਬਜ਼ੀ ਬਣਾਵਾਂ, ਟਾਈਮ ਹੋਇਆ ਪਿਆ ਰੋਟੀ ਦਾ।
ਤੂੰ ਬਹਿ ਜਾ ਇੱਥੇ।
ਮੈਂ ਤਾਂ ਬੈਠ ਗਈ।
ਲਹੂ ਪੀਤਾ ਪਿਆ ਸਾਰੇ ਟੱਬਰ ਨੇ।
ਚਲ ਹੁਣ ਤੜਫੀ ਜਾਂਦੀ ਰਹਿਣੀ ਹੈ।
ਲੈ ਫੜ ਆ ਕੱਟ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਤਾਂ ਕੋਈ ਨਾ ਕੋਈ ਨਾ ਹੋਈ ਪਈ ਆ। ਨਾ ਕੀ ਜਲੂਸ ਕੱਢਿਆਗਾ, ਚੱਜ ਦੇ ਕੱਪੜੇ ਪਾ ਲੈ।
ਦੀਦੀ, ਮੇਰੇ ਕੋਲ ਹੋਰ ਕੱਪੜੇ ਹੈ ਨਹੀਂ ਗੇ।
ਤੇ ਤੇਰੀ ਮਾਂ ਨੂੰ ਨਹੀਂ ਕਹਿ ਸਕੀ, ਉਹ ਬਰੀਆਂ ਦਵਾ ਦਿੰਦੀ ਤੈਨੂੰ? ਕਿ ਖਾਲੀ ਹੱਥ ਹੀ ਤੁਰ ਪਈ ਸੀ? ਕੱਲਾ ਭੱਜਣ ਦਾ ਹੀ ਚਾਅ ਸੀਗਾ, ਚੂੜਾ ਪਾ ਕੇ ਬਹਿ ਗਈ ਮੌਜਾਂ ਨਾਲ, ਕੱਲਾ ਕਿਰਾਇਆ ਪਾ ਲਿਆ ਜੇਬ 'ਚ।
ਕੋਈ ਗੱਲ ਨਹੀਂ ਦੀਦੀ, ਮੇਰੇ ਮਾਂ ਪਿਓ ਤਾਂ ਮੰਨਦੇ ਨਹੀਂ ਸੀਗੇ, ਪਰ ਇਹਨਾਂ ਨੇ ਇਹਨਾਂ ਨੇ ਤਾਂ ਕਿਹਾ ਸੀ ਵੀ ਮੇਰੇ ਮੰਮੀ ਡੈਡੀ ਸਾਰੇ ਮੰਨਦੇ ਨੇ ਭੈਣ ਭਰਾ।
ਉੱਤੋਂ ਦੀ ਹੋ ਕੇ ਆ ਗਈ।
ਮੈਨੂੰ ਕੀ ਪਤਾ ਸੀ ਵੀ ਇੱਥੇ ਵੀ ਆਹੀ ਕੁਛ ਆ। ਮੈਂ ਇੱਕ ਦੋ ਦਿਨ 'ਚ ਨਾ ਸੂਟ ਸਵਾ ਲੂੰਗੀ, ਫਿਰ ਪਾ ਲੂੰਗੀ।
ਨਾਲੇ ਆ ਚੂੜਾ ਚਾੜਾ ਜਿਹਾ ਕੱਢ ਦੇ, ਸਾਰਾ ਕੰਮ ਘਰ ਦਾ ਹੁਣ ਤੂੰ ਕਰਨਾਗਾ। ਬੈਠੀ ਆ ਉਰੇ ਮੇਕਅਪ ਕਰਕੇ ਮੌਜਾਂ ਨਾਲ।
ਕੋਈ ਗੱਲ ਨਹੀਂ ਦੀਦੀ, ਮੈਂ ਸਾਰੇ ਕੰਮ ਆਪੇ ਹੀ ਕਰ ਲਿਆ ਕਰੂੰਗੀ, ਤੁਸੀਂ ਗੁੱਸੇ ਨਾ ਹੋਵੋ।
ਪੋਚੇ ਤੋਂ ਲੈ ਕੇ ਝਾੜੂ ਭਾਂਡੇ ਸਾਰਾ ਕੁਝ ਹੁਣ ਤੂੰ ਹੀ ਕਰਨਾ।
ਹਾਂਜੀ ਦੀਦੀ।
ਚੱਕਰੀ ਵਾਂਗੂ ਘੁੰਮ ਜਾ ਸਾਰੇ ਘਰ 'ਚ।
ਕੋਈ ਗੱਲ ਨਹੀਂ, ਮੈਂ ਸਾਰੇ ਕੰਮ ਕਰ ਲੂੰਗੀ, ਹੁਣੇ ਸ਼ੁਰੂ ਹੋ ਜਾਂਦੀ ਹਾਂ ਕੰਮ ਕਰਨੇ। ਤੁਸੀਂ ਬਸ ਨਾ ਗੁੱਸਾ ਨਾ ਕਰੋ, ਹੱਸ ਕੇ ਰਿਹਾ ਕਰੋ। ਮੈਂ ਤੁਹਾਨੂੰ ਪਹਿਲਾਂ ਵੀ।
ਤੂੰ ਮੈਨੂੰ ਨਾ ਦੱਸ ਕੀ ਕਰਨਾ ਮੈਂ, ਮੈਨੂੰ ਸਭ ਕੁਝ ਪਤਾ ਹੈ, ਠੀਕ ਹੈ? ਹੁਣ ਤੂੰ ਮੈਨੂੰ ਨਹੀਂ ਸਿਖਾਏਂਗੀ ਉਰੇ। ਕੱਲ ਦੀ ਭੂਤਨੀ ਸਿਵਿਆਂ ਜੱਦ।
ਚਲੋ ਠੀਕ ਹੈ ਦੀਦੀ, ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਸਹੀ ਲੱਗਦਾ ਹੁੰਦਾ ਤੁਸੀਂ ਮੈਨੂੰ ਕਹਿ ਦਿਆ ਕਰੋ।
ਹੁਣ ਤੇਰੀ ਨਹੀਂ ਚੱਲੂਗੀ ਉਰੇ।
ਮੈਂ ਤਾਂ ਕਿਹਾ ਹੀ ਨਹੀਂ ਦੀਦੀ ਵੀ ਮੈਂ ਇੱਥੇ ਆਪਦੀ ਚਲਾਉਣੀ ਆ।
ਕਹੇਂਗੀ ਵੀ ਕਿਵੇਂ ਤੂੰ? ਨਾ ਕੰਮ ਕੁਮ ਕਰਨੇ ਆਉਂਦੇ ਆ ਕਿਤੇ? ਸਾਡਾ ਸੌ- ਸੌਦਾ ਪੱਤਾ ਸਾਰਾ ਖਰਾਬ ਕਰਕੇ ਧਰਦੇ ਉਰੇ।
ਦੀਦੀ, ਮੈਨੂੰ ਸਾਰੇ ਕੰਮ ਆਉਂਦੇ ਨੇ, ਮੈਂ ਆਪੇ ਕਰ ਲਿਆ ਕਰੂੰ।
ਛੇਤੀ ਕਰ ਲਾ, ਮਹੀਨਾ ਨਾ ਲਾ ਦੀ ਤੇ ਸਬਜ਼ੀ ਵੀ ਬਣਾਉਣੀ ਹੈਗੀ।
ਹਾਂਜੀ, ਬਸ ਆਹ ਕਰ।
ਲੈ ਕੇ ਇਹਨੂੰ ਹੀ ਬੈਠੀ ਰਹੇਂਗੀ। ਨਾਲੇ ਤੈਨੂੰ ਦੱਸ ਦੱਸ ਕੇ ਕੰਮ ਨਹੀਂ ਕਰਾਣਾ ਵੀ ਜਿਹੜਾ ਜਿਹੜਾ ਅਸੀਂ ਤੈਨੂੰ ਦੱਸਾਂਗੇ ਉਹੀ ਕਰੇਂਗੀ। ਇੰਨਾ ਕੁ ਤਾਂ ਤੇਰਾ ਆਪਦਾ ਵੀ ਦਿਮਾਗ ਹੋਊਗਾ
ਹਾਂ ਦੀਦੀ, ਮੈਂ ਕਰ ਲਿਆ ਕਰੂੰਗੀ।
ਕਿ ਕੱਲਾ ਵਿਆਹ ਦਾ ਹੀ ਚਾਅ ਸੀ ਤੈਨੂੰ?
ਕੋਈ ਗੱਲ ਨਹੀਂ ਦੀਦੀ, ਮੈਂ ਕਰ ਲੈਂਦੀ ਹਾਂ, ਬਸ ਸਬਜ਼ੀ ਬਣਾ ਲੈਂਦੀ ਹਾਂ।
ਛੇਤੀ ਬਾਹਰ ਆ ਜਾ, ਕੱਲਾ ਚੂੜਾ ਪਾਉਣ ਦਾ ਚਾਅ ਰਹਿ ਗਿਆ।
ਸਮਝਾਤੀ ਮਾੜੀ ਮੋਟੀ?
ਆਹੋ, ਸਮਝਾਤੀ, ਦੱਸਤੀ ਉਹਨੂੰ ਸਾਰੀ ਗੱਲ। ਮੈਂ ਤਾਂ ਕਹਿਤਾ ਵੀ ਚੂੜਾ ਚਾੜਾ ਜਿਹਾ ਲਾ ਕੇ ਪਰਾਂ ਮਾਰ, ਆਪਦਾ ਕੰਮ ਕਰ ਲੈ ਹੁਣ ਇੱਥੇ।
ਹਾਂ ਹਾਂ, ਹੁਣ ਚੂੜਾ ਪਾ ਕੇ ਥੋੜੀ ਬੈਠੀ ਰਹੂਗੀ, ਕੰਮ ਵੀ ਤਾਂ ਕਰਨਾ ਹੀ ਆ।
ਹਾਂ,
ਕੰਮ ਉਹਦਾ ਪਿਓ ਕਰੂਗਾ ਆ ਕੇ। ਤੇ ਕੱਪ ਉਹਨੂੰ ਐਂ ਕਹਿ ਦੇ ਕਿ ਚੱਜ ਦੇ ਕੱਪੜੇ ਪਾ ਲਾ, ਲੋਕ ਸਾਨੂੰ ਕੀ ਕਹਿਣਗੇ।
ਕਹਿ ਕੇ ਆਈ ਆ, ਕਹਿਤਾ ਮੈਂ।
ਹਾਂ, ਫਿਰ ਸੂਟ ਸਾਟ ਹੈਗੇ ਉਹਦੇ ਕੋਲ?
ਕਹਿੰਦੀ ਦੀਦੀ ਮੇਰੇ ਕੋਲ ਤਾਂ ਹੈ ਨਹੀਂ, ਰੋਣੇ ਜੇ ਧੋਣ ਲੱਗ ਗਈ ਮੇਰੇ ਕੋਲੇ।
ਹਾਂ, ਅੱਛਾ, ਸੂਟ ਤਾਂ ਫਿਰ ਆਪਾਂ ਸਮਿਆ ਦਾਂਗੇ ਭਈ, ਆਹ ਤਾਂ ਕੱਪੜੇ ਜੇ ਚੰਗੇ ਨਹੀਂ ਲੱਗਦੇ ਹੈਗੇ, ਲੋਅਰ ਟੀ ਸ਼ਰਟ ਜੀ ਹਨਾ।
ਹਮ। ਤੂੰ ਦਵਾ ਦੇ ਉਹਨੂੰ ਲਹਿੰਗਾ,
ਫਿਰ ਹੋਰ ਕੌਣ ਦਵਾਊਗਾ? ਜਦੋਂ ਆਪਣੇ ਘਰ ਰਹੂਗੇ ਆਪਾਂ ਨੂੰ ਦਵਾਉਣੇ ਪੈਣਗੇ।
ਅਗਲੀ ਦੀ ਮਾਂ ਦੇ ਕੇ ਜਾਵੇ।
ਆਹ ਮਾਂ ਦੇ ਮਾਂ ਦੀ ਮਰਜ਼ੀ ਨਾਲ ਆਈ ਹੋਊਗੀ, ਆਈ ਤਾਂ ਭੱਜ ਕੇ ਹੈ।
ਕੱਪੜੇ ਕੁੱਪੜੇ ਤੂੰ ਆਪਾਂ ਕਿਉਂ ਲੈ ਕੇ ਦੇਵਾਂਗੇ ਉਹਨੂੰ? ਆਪੇ ਇੱਕ ਸੂਟ 'ਚ ਰਹੂਗੀ। ਲੱਕੀ ਨੂੰ ਕਹੂਗੀ, ਫਿਰ ਲੱਕੀ ਨੂੰ ਕਵਾਂਗੇ, ਲੱਕੀ ਨੂੰ ਨਹੀਂ ਲੈਣ ਦੇਣੇ ਉਹਨੂੰ ਕੱਪੜੇ।
ਤੇ ਉਹਦੇ ਮੂੰਹ ਤੇ ਆਪਾਂ ਐ ਕਹਾਂਗੇ ਲੱਕੀ ਨੂੰ, ਚਾਹੇ ਉਹ ਕੰਮ ਸਹੀ ਕਰੇ ਵੀ ਕਰਦੀ ਨਹੀਂ, ਇਹਨੂੰ ਤਾਂ ਆਉਂਦਾ ਨਹੀਂ ਹੈਗਾ, ਕੁਛ ਨਹੀਂ ਆਉਂਦਾ ਇਹਨੂੰ, ਹਨਾ।
ਹੂੰ ਗੱਲ ਤਾਂ ਤੇਰੀ ਠੀਕ ਹੈ ਬੇਬੇ। ਹੂੰ
ਐਂ ਕਹਾਂਗੇ ਵੀ ਇਹਨੂੰ ਕੋਈ ਕੰਮ ਕੁੰਮ ਨਹੀਂ ਆਉਂਦਾ ਹੈਗਾ, ਚੱਕ ਲਿਆ ਐਵੇਂ ਇਹਨੂੰ।
ਮੈਂ ਤਾਂ ਅਨਸਰ ਹਿੱਕ ਤੇ ਗੋਡਾ ਧਰਤਾ ਇਹਦੇ,
ਹਾਂ, ਫਿਰ ਵਧੀਆ ਕੀਤਾ ਤੂੰ। ਫਿਰ
ਕਰਤੀ ਸਾਰੀ ਗੱਲ ਮੈਂ ਪਹਿਲੀ ਖੋਲ ਲਈ ਵੀ ਸਾਰਾ ਕੰਮ ਹੁਣ ਤੂੰ ਕਰਨਾ ਇਸ ਘਰ ਦਾ।
ਫਿਰ ਬੋਲੀ ਨੀ ਕੁਛ,
ਬੋਲੂਗੀ ਕਿਵੇਂ?
ਚੁੱਪ ਕਰਕੇ ਸੁਣੀ ਗਈ।
ਧੌਣ ਪੱਟ ਦੂੰ ਉਹਦੀ ਮੈਂ।
ਹਾਂ, ਫਿਰ ਠੀਕ ਹੈ।
ਹਾਂ,
ਜੇ ਜਦੋਂ ਆਪ ਇਹੋ ਜਿਹੇ ਕਰਕੇ ਆਈ ਫਿਰ ਕਹਾਊਗੀ ਬਈ, ਜੇ ਜੇ ਆਪਣੇ ਰਾਏ ਨਾਲ ਹੁੰਦਾ ਪਰ ਵਧੀਆ ਇੱਜ਼ਤ ਮਾਨ ਨਾਲ ਵਿਆਹ ਕੇ ਲਿਆਉਂਦੀ।
ਮੇਰੇ ਤਾਂ ਸਾਥ ਸਾਰੇ ਚਾਰ ਰੋਲ ਤੇ ਨਾ ਵਿੱਚ
ਤੇ ਮੇਰੇ ਵੀ ਤਾਂ ਰੁੱਲ ਗਏ ਤੇਰੇ ਸਾਹਮਣੇ, ਮੈਨੂੰ ਕਿੰਨੇ ਚਾਅ ਸੀਗੇ, ਗਏ ਉਹ ਤਾਂ।
ਗਾਹਾਂ ਨਵੀਂ ਦੇ ਡੈਡੀ ਮੈਨੂੰ ਅੱਡ ਬੇਇੱਜ਼ਤੀ ਕਰਦੇ ਆ ਮੇਰੀ।
ਉਹ ਤਾਂ ਭਾਈ ਬਗਾਨਾ ਪੁੱਤ ਕਹੂਗਾ ਹੀ, ਤੈਨੂੰ ਕਹੂਗਾ, ਮਿਹਣੇ ਮਾਰੂਗਾ।
ਹੁਣ ਉਹ ਤਾਂ ਮਾਰਦਾ ਹੀ ਐ, ਹੋਰ ਏਦੂ ਉੱਤੇ ਕੀ ਕਰੂਗਾ ਉਹ?
ਹਾਂ, ਉਹ ਤਾਂ ਮਿਹਣੇ ਮਾਰੂਗਾ ਬਈ, ਜਦੋਂ ਗਲਤੀ ਆਪਣੇ ਮੁੰਡੇ 'ਚ ਹੈ ਭਾਈ। ਆ ਕਹਿੰਦੇ ਹੁੰਦਾ ਪੈਸਾ ਖੋਟਾ ਆਪਦਾ ਤੇ ਬਾਣੀਏ ਨੂੰ ਕੀ ਦੋਸ਼ ਹੈ, ਮਾੜਾ ਤਾਂ ਮੇਰਾ ਹੈ।
ਤੂੰ ਦੇਖਦੀ ਤਾਂ ਜਾਈ, ਇਸ ਨੂੰ ਹੁਣ ਮੈਂ ਹੀ ਦਊਂ ਪਤਾ। ਆਈ ਆਪਦੀ ਮਰਜ਼ੀ ਨਾਲ ਆ, ਜਾਊਗੀ ਆਪਣੀ ਮਰਜ਼ੀ ਨਾਲ ਹੁਣ ਇਹ।
ਹਾਂ, ਇਹਨੂੰ ਤਾਂ ਆਪਾਂ ਕੱਢ ਕੇ ਸਾਹ ਲਵਾਂਗੇ, ਆਪੇ ਭੱਜੂਗੀ।
ਤੂੰ ਦੇਖਦੀ ਤਾਂ ਜਾ। ਹਾਂ,
ਜਦੋਂ ਇਹਦੇ ਕੋਈ ਵੀ ਗੱਲ ਨਾ ਪੂਰੀ ਹੋਈ, ਨਾ ਕੋਈ ਚੱਜ ਦਾ ਕੱਪੜਾ ਲਿਆ ਕੇ ਦਿੱਤਾ ਇਹਨੂੰ, ਤੇ ਪੂ- ਪੂਰੀ ਤੰਗ ਕਰਾਂਗੇ ਕਿ ਕ- ਚਾਹੇ ਕੰਮ ਕਿੰਨਾ ਵਧੀਆ ਕਰੀਏ, ਆਪਾਂ ਨਗੋਚੇ ਕੱਢ ਕੱਢ ਕੇ ਇਹਨੂੰ ਦੁਖੀ ਕਰ ਦਿਆਂਗੇ, ਆਪੇ ਭੱਜੂ ਫਿਰ ਇਹ।
ਪਵਾਉਣੀ ਐ ਇਹਨੂੰ ਲਹਿੰਗੇ ਉਰੇ ਮੈਂ।
ਐਂ ਕਰਾਂਗੇ, ਠੀਕ ਹੈ।
ਲੈ ਆ ਵੇਲਾ ਆ ਗਿਆ ਹੁਣ, ਕਿਹੜੇ ਵੇਲੇ ਦੀ ਰਸੋਈ 'ਚ ਬੜੀ ਆ, ਰੋਟੀ ਤੱਕ ਨਹੀਂ ਬਣਾਈਗੀ।
ਮੈਂ ਮੈਂ ਤਾਂ ਭੁੱਖੀ ਮਰੀ ਜਾਨੀ ਆ, ਕੀ ਕਰਾਂ।
ਲਾ ਕੇ ਦੇ ਦੂਗੀ ਗੁਲਗੁਲੇ ਇਹ।
ਹਮ, ਮੈਂ ਤਾਂ ਇੰਨਾ ਟਾਈਮ ਕਦੇ ਕਰਿਆ ਨਹੀਂ, ਟਾਈਮ ਨਾਲ ਰੋਟੀ ਲਾਉਣੀ ਤੈਨੂੰ ਪਤਾ ਹੀ ਹੈ, ਭੁੱਖ ਮੈਥੋਂ ਕੱਟੀ ਨੀ ਜਾਂਦੀ।
ਨਾ ਕਿਸ ਦਿਨ ਕੋਈ ਵੀਰ ਵੀਰ ਬੰਦਾ ਆ ਗਿਆ, ਇਹ ਕੀ ਕਰਕੇ ਖਵਾ ਦੂਗੀ ਕਿਸੇ ਨੂੰ?
ਆਹ ਖਵਾ ਦੂਗੀ ਇਹ ਤਾਂ, ਤੈਨੂੰ ਮੈਨੂੰ ਕਰਨਾ ਪਊਗਾ, ਇਹ ਤਾਂ ਕਰ- ਖਵਾਈ ਖੜੀ ਹੈ।
ਹੁਣ ਉਹ ਤਾਂ ਮੈਨੂੰ ਪਤਾ ਹੀ ਐ ਵੀ ਮੈਨੂੰ ਕਰਨਾ ਪਊਗਾ।
ਹਾਂ, ਫਿਰ ਆਪਦੇ ਰਿਸ਼ਤੇਦਾਰਾਂ ਤੋਂ ਤਾਂ ਸ਼ਰਮ ਆਊਗੀ। ਹੁਣ ਮੇਰਾ ਭਾਈ ਆ ਜੇ ਤਾਂ ਉਹ ਭੁੱਖਾ ਬੈਠਾ ਰਹੂਗਾ ਆਹ ਵੇਲੇ ਤਿੱਕਰ? ਮੈਨੂੰ ਤਾਂ ਉੱਠ ਕੇ ਕਰਨੇ ਪੂਜਾ ਤੂੰ ਕਰੇਂਗੀ।
ਦੇਖ ਲੈ, ਗੰਡੇ ਲੈ ਕੇ ਕਦੋਂ ਦੀ ਰਸੋਈ 'ਚ ਬੜੀ ਆ, ਪਤਾ ਨਹੀਂ ਕੀ ਕਰੀ ਜਾਂਦੀ ਆ।
ਜਾਂ ਤੂੰ ਦੇਖ ਨਾ, ਮੇਰੀ ਤਾਂ ਭੁੱਖ ਨਾਲ ਜਾਨ ਨਿਕਲਣ ਵਾਲੀ ਹੋਈ ਪਈ, ਆਹ ਵੇਲਾ ਆ ਗਿਆ, ਰੋਟੀ ਦੇ ਕੋਈ ਬਾਈਤਾ ਹੀ ਨਹੀਂ ਹਾਲ ਤਾਈਂ।
ਨਾ ਹੈ ਨਹੀਂ, ਤੈਨੂੰ ਘੰਟਾ ਹੋ ਗਿਆ ਉਰੇ ਖੜੀ ਨੂੰ, ਕੀ ਕਰੀ ਜਾਨੀ ਹੈਗੀ?
ਦੀਦੀ, ਬਸ ਸਬਜ਼ੀ ਬਣ ਗਈ।
ਕਿਹੜਾ ਵੇਲਾ ਹੋ ਗਿਆ, ਇੱਥੇ ਸਾਡੇ ਗਲੇ ਸੁੱਕ ਗਏ ਭੁੱਖ ਨਾਲ।
ਬਸ ਦੀਦੀ, ਪੰਜ ਮਿੰਟ ਹੋਰ, ਮੈਂ ਤੁਹਾਡੇ ਕੋਲ ਰੋਟੀ ਲੈ ਕੇ ਆਉਣੀ ਆ।
ਤੂੰ ਛੇਤੀ ਬਣਾ ਲੈ, ਤੂੰ ਮੇਰੇ ਤੋਂ ਖਾਏਂਗੀ ਹੁਣ।
ਬਸ ਦੀਦੀ, ਪੰਜ ਮਿੰਟ ਹੋਰ ਦੇ ਦਿਓ, ਹੁਣੇ ਹੀ ਆ ਗਈ ਮੈਂ।
ਅੰਦਰ ਹੀ ਵੜ ਕੇ ਬਹਿ ਗਈਆਂ, ਕੁਛ ਕਰਦੀਆਂ ਰੋਟੀ ਪਾਣੀ?
ਲੈ ਸਮਝਾ ਕੇ ਆਈ ਹੈਗੀ।
ਸਮਝਾ ਕੇ ਆਈ ਹੈਗੀ।
ਖਾਂਦੀ ਮੇਰੇ ਤੋਂ ਉਹ।
ਹੈਂ?
ਨਾ ਤੂੰ ਕਹਿੰਦੀ ਹੈ ਕਿ ਕਿੰਨੇ ਟਾਈਮ ਬਾਅਦ ਲੈ ਆਓ, ਤਾਂ ਕੱਲ ਨੂੰ ਗਈ ਲੈ।
ਗਈ ਲੈ। ਹੁਣ ਮੈਂ ਤਾਂ ਹੁਣ ਦੀ ਗੱਲ ਕਰਦੀ ਆ, ਮੇਰੀ ਤਾਂ ਜਾਨ ਨਿਕਲਣ ਵਾਲੀ ਫੇਰ। ਰੋਟੀ ਰੋਟੀ ਫਿਰ ਰੋਟੀ ਤੇ ਤੂੰ ਇੰਨਾ ਚਿਰ ਮੱਥਾ ਮਾਰੇ, ਤੂੰ ਨਹੀਂ ਕਿਹਾ ਵੀ ਮਾਂ ਇੰਨਾ ਚਿਰ ਨਹੀਂ ਕੱਟਦੀ ਰੋਟੀ ਦੇ ਹੁਣ ਛੇਤੀ।
ਓਹੋ, ਮੇਰੇ ਤੇ ਕਿਉਂ ਚੀਕੀ ਜਾਨੀ ਐ ਫਿਰ? ਤੂੰ ਉਹਨੂੰ ਕਹਿ ਅਗਲੀ ਨੂੰ ਜਿਹੜੀ ਤੇਰੀ ਨੂੰਹ ਐ। ਉਹ ਕਹਿ ਕੇ ਆਈ ਆ ਉਹਨੂੰ ਮੈਂ।
ਫਿਰ ਕੀ ਆਦੀ?
ਲਿਆਉਣੀ ਆ ਕਹਿੰਦੀ ਪੰਜ ਮਿੰਟ ਚ।
ਕੀ ਬਣਾ ਰਹੀ ਹੈ ਹੁਣ ਉਹ?
ਕੀ ਪਤਾ ਕੀ ਬਣਾਈ ਜਾਂਦੀ ਆ, ਬੜੀ ਬੈਠੀ ਅੰਦਰ, ਘੰਟਾ ਹੋ ਗਿਆ ਬੜੀ ਨੂੰ।
ਉਹੀ ਤਾਂ ਗੱਲ ਹੈਗੀ, ਜਮੀ ਸਰਿਆ ਪਏਗਾ ਪੂਰਾ ਤੰਗੀ ਕਰਿਆਂਦੀ, ਪੂਰਾ ਤੰਗ ਕਰਿਆਂਦੀ, ਭੱਜ ਤਾਂ ਜਾਵੇ।
ਦੇਖ ਲੈ ਲਾਏ ਰੰਗ ਪਹਿਲੇ ਦਿਨ। ਖਾ ਲੈਂਦੀ ਮੇਰੇ ਤੋਂ, ਮੈਂ ਕਿਹਾ ਚੱਲ ਕਾਹਨੂੰ ਪਹਿਲੇ ਦਿਨ ਕਹੂਗੀ ਮੇਰੇ ਮਾਰਿਆ। ਹੁਣ ਦੇਖੀ ਤਾਂ ਜਾਈ ਇਹਦੀ, ਮੈਂ ਬੰਬਲੀ ਬਣਾਉਂਗੀ ਹੁਣ।
ਚੱਲ ਦੂਜਾ ਦਿਨ ਸਹੀ, ਪਹਿਲੇ ਤਾਂ ਦੂਜਾ ਨਹੀਂ ਚੜੂਗਾ, ਉਦੋਂ ਸਹੀ ਫਿਰ ਤੇ ਕਰੂਗੀ।
ਹਾਂ ਹੂੰ
ਆਈ ਕੰਮ ਕਰਿਆ ਹੋਵੇ ਤਾਂ ਕਰਦੀ ਜਰਕ ਦੇ ਕੇ। ਹੁਣ ਨੂੰ ਰੋਟੀ ਬਣ ਜਾਣੀ ਚਾਹੀਦੀ ਸੀਗੀ।
ਲੈ ਉਹ ਆਉਂਦੀ ਆ ਮੌਜਾਂ ਨਾਲ ਤੁਰੀ।
ਬਣ ਗਈ ਰੋਟੀ ਪਾਣੀ?
ਨਹੀਂ ਬੇਬੇ, ਮੈਂ ਤਾਂ ਐਂ ਪੁੱਛਦੀ ਸੀਗੀ ਵੀ ਨਾ ਫਰਿੱਜ 'ਚ ਖੀਰੇ ਖੂਰੇ ਪਏ ਨੇ, ਉਹ ਵੀ ਕੱਟ ਲਾਂ?
ਲੈ ਹਲੇ ਪੁੱਛਦੀ ਆ ਲੈ।
ਲੈ ਹਜੇ ਇਹਨੂੰ ਪੁੱਛੂਗੀ ਫੇਰ ਕਰੂਗੀ, ਲੈ ਦੱਸ।
ਬੇਬੇ, ਬਾਹਲੇ ਜਾਣੇ ਸਵੇਰੇ ਖਾਂਦੇ ਨੇ।
ਨਾ ਤੈਨੂੰ ਆਪ ਨੂੰ ਨੀ ਲੱਖਣ ਹੈਗਾ ਗਾ ਵੀ ਖੀਰੇ ਖੂਰੇ ਤਾਂ ਬੰਦਾ ਖਾ ਹੀ ਲੈਂਦਾ ਰੋਟੀ ਨਾਲ।
ਚੱਲ ਚੰਗਾ ਬੇਬੇ, ਫਿਰ ਨਾਲੇ ਮੈਂ ਕੱਟ ਲੈਂਦੀ ਹਾਂ।
ਲੈ ਦੇਖ ਲੈ, ਹਲੇ ਤਾਂ ਹਜੇ ਤਾਂ ਪੁੱਛਣ ਆਈ ਹੈ।
ਦੇਖ ਕਿਵੇਂ ਮਟਕ ਮਟਕ ਕੇ ਤੁਰਦੀ ਆ।
ਲੈ ਦੇਖ ਲੈ ਕੀ ਸੱਚੀ ਮੈਨੂੰ ਤਾਂ ਲੱਗਦਾ ਨਹੀਂ ਇਹ ਪੂਰੀਆਂ ਪਾਊਗੀ ਕੋਈ ਘਰ ਦੀਆਂ, ਕੋਈ ਕੰਮ ਧੰਦਾ ਕਰੂਗੀ ਟਾਈਮ ਨਾਲ, ਰੋਟੀ ਪਾਣੀ ਕਰੂਗੀ ਟਾਈਮ ਨਾਲ। ਮੈਨੂੰ ਤਾਂ ਆਸ ਨਹੀਂ, ਮੈਨੂੰ ਤਾਂ ਆਸ ਹੀ ਨਹੀਂ ਇਹ ਤੋਂ ਕੋਈ।
ਤੂੰ ਤਾਂ ਮਰੀ ਲੈ ਅੱਜ ਭੁੱਖ ਨਾਲ ਫਿਰ। ਤੇਰਾ ਨਾ ਕਿਤੇ ਉਰੇ ਭੋਗ ਪਾਉਣਾ ਪੈ ਜੇ।
ਨਹੀਂ ਪਾਏ ਤਾਂ ਵਧੀਆ ਸਮਾਂ।
ਆਪਾਂ ਇਹ ਤੋਂ ਪੂਰ ਨਹੀਂ ਪਵਾਣੀ, ਆਪਾਂ ਇਹਨੂੰ ਕੱਢਣਾ ਉਰੋਂ ਘਰੋਂ।
ਹਾਂ ਹਾਂ, ਹੋਰ ਇਹ ਤੋਂ ਕੀ ਕਰਾਉਣਾ, ਫੇਰ ਹੀ ਭੱਜੂ ਜੇ ਤੰਗ ਕਰਾਂਗੇ ਇਹਨੂੰ। ਪੂਰੀ ਤਪਾ ਦੀ ਇਹਨੂੰ ਜਮਾ।
ਤੂੰ ਲੈ ਸਹੀ ਫਿਰ ਅੱਜ, ਤੂੰ ਕਹਿ ਤਾਂ ਦਿੱਤਾ, ਹੁਣ ਦੇਖੀ ਜਾਈ, ਹੁਣ ਵਿੱਚ ਨਾ ਬੋਲੀ ਫਿਰ।
ਮੈਂ ਤਾਂ ਪਰੇ ਹੋ ਜਾ ਕਰੂੰ, ਟਲ ਜਾ ਕਰੂੰਗੀ ਮੈਂ ਤਾਂ।
ਹਾਂ ਕਿਤੇ ਤੂੰ ਕਹੇ ਕਿ ਮੇਰੀ ਨੂੰਹ ਨੂੰ ਮਾਰਦੀ ਆ।
ਮੈਂ ਤਾਂ ਬਚਨੋਂ ਕੇ ਵਗ ਜਾ ਕਰੂੰ, ਠੀਕ ਹੈ?
ਹਾਂ
ਹਾਂ, ਮਗਰੋਂ ਆਪੇ ਹੀ ਸੰਭਾਲ ਲਈ।
ਤੂੰ ਦੇਖਦੀ ਤਾਂ ਜਾ, ਇਹਦੇ ਜੁੰਡੇ ਮੈਂ ਹੀ ਪੱਟੂ ਹੁਣ।
ਨਹੀਂ ਅੱਜ ਤਾਂ ਰੋਟੀ ਖਵਾ ਦਿਓ ਕਿ ਅੱਜ ਵੀ ਐਂ ਵਗ ਜਾ?
ਬਿੰਦੇ ਬਿੰਦੇ ਫੇਰ ਮੈਨੂੰ ਲੱਗ ਜਾਨੀ ਆ ਬੋਲਣ ਤੂੰ।
ਓਹੋ ਵੇ ਰੱਬਾ, ਅੱਜ ਅੱਜ ਨੂੰ ਲੱਗਦਾ ਅੱਜ ਦੀ ਤਰੀਕ 'ਚ ਰੋਟੀ ਨਹੀਂ ਮਿਲਦੀ।
ਮੈਨੂੰ ਲੱਗਦਾ ਤੇਰੀ ਨਾ ਮੈਨੂੰ ਗਲ ਗੁੱਠਾ ਦੇਣਾ ਪੈ ਜੇ, ਉਹਦੀ ਤਾਂ ਬਾਅਦ ਚ ਸੋਚੂੰਗੀ ਮੈਂ।
ਸੋਚੂੰਗੀ। ਰੋਟੀ ਤੂੰ ਬਣਵਾ ਦੇ ਨਾਲ, ਮੈਂ ਤਾਂ ਦੇਖ ਲਾ ਮਾਂ ਨਹੀਂ ਬਰਦਾਸ਼ਤ ਕਰਦੀ ਭੁੱਖ।
ਕਿਉਂ ਮੈਂ ਉਰੇ ਕੰਮ ਕਰਨ ਨੂੰ ਲਿਆਂਦੀ ਆ?
ਦੋ ਰੋਟੀਆਂ ਤਾਂ ਲਾ ਕੇ ਮੈਨੂੰ ਝੁਲਸ ਦੇ ਮੱਥਾ ਮੇਰਾ।
ਕਾਹਦੀ ਗੱਲ ਹੈ?
ਉਹ ਕਾਦੇ ਵਾਸਤੇ ਲਿਆਂਦੀ ਆ ਉਰੇ? ਅੱਛਾ, ਮੈਂ ਉਰੇ ਆ ਗਈ ਕੰਮ ਕਰਨ ਨੂੰ। ਬਥੇਰਾ ਤੁਹਾਡਾ ਕੰਜਰ ਕਲੇਸ਼ ਕਰ ਲਿਆ ਉਰੇ ਮੈਨੇ।
ਇਹ ਸਾਡਾ ਕੰਜਰ ਕਲੇਸ਼ ਆ।
ਗੋਲਾ ਧੰਦਾ ਬਹੁਤ ਕਰ ਲਿਆ ਤੁਹਾਡਾ ਪਹਿਲਾਂ ਮੈਂ।
ਹੋਰ ਤੂੰ ਤਾਂ ਬੁੜੀ ਹੋ ਗਈ ਕਰ ਕਰਕੇ, ਐਡੀ ਕਿੱਡੀ ਕੁ ਉਮਰ ਹੋ ਗਈ ਤੇਰੀ?
ਤੂੰ ਆਪਦੀਆਂ ਗੱਲਾਂ ਤੇ ਰਹਿ ਹੁਣ।
ਮੈਂ ਉਹ ਗੱਲਾਂ ਤੇ ਹੈਗੀ ਆ, ਮੈਂ ਭੱਜਦੀ ਨਹੀਂ ਹੈਗੀ, ਠੀਕ ਹੈ?
ਮੈਂ ਉਹਨਾਂ ਟਾਈਮ ਨਹੀਂ ਹਲਦੀ ਇੱਥੋਂ ਜਿੰਨਾ ਟਾਈਮ ਮੈਨੂੰ ਮੇਰੀ ਹਿੱਸੇ ਦੀ ਜ਼ਮੀਨ ਨਹੀਂ ਮਿਲਦੀ। ਇਹੀ ਗੱਲ ਮੇਰੇ ਤੋਂ ਚਾਹੇ ਅੱਜ ਕਹਾ ਲੈ, ਚਾਹੇ ਕੱਲ ਕਹਾ ਲੈ, ਜਿੰਨਾ ਟਾਈਮ ਮੈਨੂੰ ਜ਼ਮੀਨ ਨਹੀਂ ਮਿਲਦੀ ਮੇਰੇ ਹਿੱਸੇ ਦੀ, ਮੈਂ ਇੱਥੇ ਹੀ ਬੈਠੂ, ਮੈਂ ਨਹੀਂ ਹਿਲਦੀ ਇੱਥੋਂ।
ਬਗਾਨੇ ਪੁੱਤ ਇਹ ਜੇ ਕੰਮਾਂ ਤੇ ਟਾਈਮ ਲੱਗਦਾ ਹੁੰਦਾ। ਮਾਰੀ ਜਾਨੀ ਆਪਦੀਆਂ, ਇਹ ਕੋਈ ਖੇਡ ਨਹੀਂ ਹੈਗਾ ਗੁੱਡੀਆਂ ਦਾ ਵੀ ਐਂ ਜ਼ਮੀਨ ਚੱਕ ਕੇ ਪਾੜ ਕੇ ਫੜਾ ਦੂੰਗੀ ਤੁਹਾਨੂੰ। ਉਹ ਮੁੰਡਾ ਕਿੱਧਰ ਤੋਰਿਆ ਨੀ ਰਾਤ ਦਾ?
ਬੇਬੇ, ਉਹ ਨਾ ਆਪਣੇ ਦੋਸਤ ਕੋਲ ਗਏ ਨੇ ਤੇ ਬਸ ਹਨੇਰਾ ਹੋ ਗਿਆ, ਉੱਥੇ ਹੀ ਰਹਿਣਾ ਪੈ ਗਿਆ ਉਹਨਾਂ ਨੂੰ।
ਲੈ, ਕੀ ਕਰਨ ਗਿਆ ਉੱਥੇ?
ਬੇਬੇ, ਕੋਈ ਕੰਮ ਹੋਣਾ ਜ਼ਰੂਰੀ।
ਕੰਮ ਹੋਣਾ, ਜਦੋਂ ਕੰਮ ਸੀ ਉਹ ਤਾਂ ਕਿਸੇ ਦੀ ਸਲਾਹ ਨਹੀਂ ਲਈ, ਨਾ ਦੋਸਤ ਦੀ, ਨਾ ਮਾਮੀ ਦੀ, ਨਾ ਫੁੱਫੜ ਦੀ, ਹੁਣ ਉਹੀ ਤੁਰਿਆ ਫਿਰਦਾ ਹੈਗਾ, ਮਰੀ ਜਾਂਦਾ ਭਕਾਈ। ਤੇ ਨਾਲੇ ਆਹ ਕੀ ਕਰਦੀ, ਝਾੜੂ ਲਾਉਣੀ ਆ?
ਹਾਂਜੀ।
ਚੱਜ ਨਾਲ ਲਾ ਦੇ, ਖੂੰਜਿਆਂ 'ਚ ਦੇਖ ਲੈ ਕੂੜਾ ਕਿਵੇਂ ਪੈਗਾ।
ਕੋਈ ਗੱਲ ਨਹੀਂ ਬੇਬੇ, ਮੈਂ ਸਾਰਾ ਕੂੜਾ ਕੱਢ ਦੂੰਗੀ।
ਜੇ ਇੱਥੇ ਰਹਿਣਾ ਨਾ, ਢੰਗ ਨਾਲ ਕੰਮ ਕਰ ਤੇ ਢੰਗ ਨਾਲ ਰਹਿ, ਤੇ ਜਿਹੜੀ ਗੱਲ ਅਸੀਂ ਕਹਾਂਗੇ, ਜੇ ਤੂੰ ਲੱਕੀ ਨੂੰ ਦੱਸਦੀ ਕੋਈ ਗੱਲ, ਫਿਰ ਤੇਰੇ ਨਾਲ ਉਹ ਬਣੂ ਜਿਹੜੀ ਨਾ ਬਣਨੀ ਹੋਵੇ, ਠੀਕ ਆ?
ਨਹੀਂ ਬੇਬੇ, ਮੈਂ ਕੀ ਦੱਸਣਾ ਲੱਕੀ ਨੂੰ।
ਨਾ ਕੀ ਹੈ, ਉਂਗਲਾਂ ਲਾ ਦੇ ਆਉਂਦੇ ਦੇ ਵੀ ਮੈਨੂੰ ਮਾਂ ਐ ਕਹਿੰਦੀ ਸੀ, ਮੈਨੂੰ ਕੁੜੀ ਐ ਕਹਿੰਦੀ ਸੀ। ਝੱਲਣੀਆਂ ਪੈਣਗੀਆਂ ਜੇ ਇੱਥੇ ਇਸ ਘਰ 'ਚ ਬਸਣਾ ਹੈ। ਨਹੀਂ, ਆਹ ਕੱਪੜੇ ਕਿੱਥੋਂ ਪਾਏ ਆ ਤੂੰ?
ਇਹ ਤਾਂ ਬੇਬੇ।
ਕੀ ਰੌਲਾ ਜਿਹਾ ਪਾ ਰੱਖਿਆ ਤੁਸੀਂ ਦੋਨਾਂ ਨੇ?
ਆਹ ਕੱਪੜੇ।
ਇਹ ਤਾਂ ਬੇਬੇ ਮੈਂ ਸੂਟ ਦਿੱਤਾ ਇਹਨੂੰ ਪਾਉਣ ਨੂੰ, ਨਾਲੇ ਪੰਜ ਸੌ ਰੁਪਏ ਦਵਾ ਦੀ ਆਪਦੇ ਖਸਮ ਤੋਂ, ਤਿੰਨ ਸੌ ਰੁਪਏ ਤਾਂ ਚੱਲ ਛੱਡਿਆ ਸਮਾਈ।
ਕੋਈ ਨਾ ਦੀਦੀ, ਦਵਾ ਦੂੰਗੀ।
ਨਾ ਤੈਨੂੰ ਕੱਪੜੇ ਪ੍ਰੈਸ ਕਰਨ ਨੂੰ ਕਿਹਾ ਸੀਗਾ?
ਇਹਨੂੰ ਕਹੇ
ਦੀਦੀ, ਲਾਈਟ ਚਲੇਗੀ, ਮੈਂ ਕਿਹਾ ਚੱਲ ਇਹਨੇ ਝਾੜੂ ਲਾ ਦਿੰਦੀ ਆ।
ਤੇ ਚੱਜ ਨਾਲ ਝਾੜੂ ਲਾ ਦੀ ਨਾਲੇ।
ਚੰਗਾ ਦੀਦੀ।
ਇਹਨੂੰ ਕਹਿ ਦੇ ਲੱਕੀ ਨੂੰ ਕੋਈ ਗੱਲ ਜੇ ਦੱਸਤੀ ਨੀ, ਫਿਰ ਛਾਲ ਲਾ ਲਈ।
ਦੱਸੀ ਆ ਨਾ, ਦੇਖ ਲਾ।
ਨਹੀਂ ਦੀਦੀ, ਮੈਂ ਨਹੀਂ ਕੁਛ ਵੀ ਦੱਸਦੀ ਉਹਨਾਂ ਨੂੰ।
ਪੈਰ ਦੀ ਜੁੱਤੀ ਬਣ ਕੇ ਰਹਿਣਾ ਹੋਊ ਜੇ ਇਸ ਘਰ 'ਚ ਰਹਿਣਾ ਹੈ ਤੂੰ, ਤੇ ਨਹੀਂ ਤੁਰਦੀ ਬਣੀ।
ਰਹੇਂਗੀ ਨਾ ਦੱਸ ਮੈਨੂੰ ਬਣ ਕੇ?
ਹਾਂਜੀ ਦੀਦੀ, ਹਾਂ ਬੇਬੇ, ਮੈਂ ਰਹੂੰਗੀ ਤੁਹਾਡੇ ਪੈਰ ਦੀ ਜੁੱਤੀ ਬਣ ਕੇ।
ਚੱਲ ਫਿਰ ਕਰ ਕੰਮ।
ਚੱਲ ਬੇਬੇ, ਆ ਜਾ ਅੰਦਰ।